ਲੈ ਦੇਖ ਲਾ, ਕੋਈ ਝਾੜੂ ਨਾ ਪੋਚਾ, ਕੀ ਹਾਲ ਵਿਹੜੇ ਦਾ ਹੋਇਆ ਪਿਆ। ਹੁਣ ਕਿੱਥੇ ਬੈਠੀ ਹੋਊਗੀ, ਦੇਖਦੀ ਆ ਜਾ ਕੇ। ਲੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਬਾਹਰ ਵੀ ਕੋਈ ਧਿਆਨ ਦੇ ਲਿਆ ਕਰ ਵੀ ਸਾਡੇ ਕੋਈ ਆਉਂਦਾ ਜਾਂਦਾ। ਭਾਵੇਂ ਕੋਈ ਜਿਹੜੇ ਚਾਰ ਭਾਂਡੇ ਸਾਰੇ ਲੈ ਜੇ ਚੱਕ ਕੇ, ਵੜੀ ਬੈਠੀ ਐ ਫੋਨ 'ਚ।
ਆਏਂ ਕਿਵੇਂ ਲੈ ਜਾਊਗਾ ਚੱਕ ਕੇ? ਸਾਹਮਣੇ ਤਾਂ ਬੈਠੀ ਆ ਮੈਂ, ਕੋਈ ਨਹੀਂ।
ਬੈਠੀ ਐ ਤੂੰ ਸਾਹਮਣੇ, ਤੇ ਆ ਦੇਖੀ ਕੀ ਖਲਿਆਰਾ ਪਾਇਆ ਹੈ।
ਕਿੱਥੇ?
ਆਹ ਬੈੱਡ ਤੇ ਮੂਹਰੇ, ਉੱਧਰ ਦੇਖ ਅੰਦਰ, ਵਿਹੜੇ ਦਾ ਨਹੀਂ ਹਾਲ। ਤੇ ਸਫਾਈ ਤਾਂ ਕਰ ਲੈਂਦੀ ਮਾੜੀ ਮੋਟੀ, ਕਿ ਕੱਲਾ ਫੋਨ ਹੀ ਦੇਖਣਾ ਆਉਂਦਾ ਹੈ?
ਓਹੋ ਮੰਮੀ, ਮੈਂ ਤਾਂ ਕੰਮ ਵਾਲੀ ਨੂੰ ਉਡੀਕੀ ਗਈ, ਉਹ ਆਈ ਨਹੀਂ ਤੇ ਥੋੜਾ ਬਹੁਤ ਮੈਂ ਕਰ ਲਿਆ। ਹੁਣ ਆਹ ਕੱਪੜੇ ਜੇ ਤੈਅ ਕਰਨ ਨੂੰ ਰਹਿ ਗਏ ਸੀ, ਅੱਧੇ ਕਰਤੇ, ਅੱਧੇ ਕੁ ਰਹਿ ਗਏ।
ਕੰਮ ਕੁੰਮ ਵਾਲੀਆਂ ਨੂੰ ਖੁਸ਼ੀ ਨੂੰ ਉਡੀਕੀਂ, ਕੋਈ ਨਹੀਂ ਆਉਂਦੀ ਹੁਣ ਕੰਮ ਵਾਲੀ, ਹਟਾ ਤੀਆਂ ਮੈਂ ਕੰਮ ਵਾਲੀਆਂ।
ਕਿਉਂ ਮੰਮੀ?
ਤੇ ਕਿਉਂ, ਤੇਰਾ ਮੂੰਹ ਦੇਖਣਾ ਇੱਥੇ ਮੈਂ?
ਸਾਰਾ ਕੰਮ ਮੈਂ ਹੀ ਥੋੜੀ ਕਰੀ ਜਾਊਂਗੀ ਮੰਮੀ, ਕਿੰਨਾ ਕੁ ਕਰੂੰਗੀ ਮੈਂ ਕੰਮ?
ਅੱਗੇ ਤਾਂ ਮੈਂ ਨਾਲ ਕਰਾ ਦਿੰਦੀ ਸੀ, ਹੁਣ ਤੂੰ ਕੱਲੀ ਨੂੰ ਕੰਮ ਕਰਦੀ ਨੂੰ 2 ਦਿਨ, ਦੱਸ ਤੈਨੂੰ ਕੀ ਹੋ ਗਿਆ? ਤੇਰੇ ਕੀ ਕੋਈ ਹੱਥ ਕੱਸ ਗਏ?
ਤੇ ਫਿਰ ਮੈਂ ਕਰੀ ਜਾਂਦੀ ਸੀ ਮੰਮੀ, ਜੱਸ ਨੂੰ ਪੁੱਛ ਲਈਂ, ਸਾਰਾ ਕੰਮ ਮੈਂ ਹੀ ਕਰਦੀ ਸੀ, ਹੋਰ ਕੌਣ ਕਰਦਾ ਸੀ? ਤੁਸੀਂ ਤਾਂ ਮੈਨੂੰ ਬਿਨਾਂ ਦੱਸੇ ਵਗ ਗਏ।
ਕਿਉਂ ਜਾਣਾ ਨਹੀਂਗਾ? ਜਦੋਂ ਮੇਰਾ ਭਰਾ ਬਿਮਾਰ ਸੀ, ਮੈਂ ਤਾਂ ਜਾਣਾ ਹੀ ਸੀ, ਜਾਣਾ ਪੈਂਦਾ, ਤੂੰ ਨਹੀਂ ਜਾਂਦੀਗੀ।
ਤੇ ਮੈਂ ਕਿਹੜਾ ਰੋਕਿਆ ਤੁਹਾਨੂੰ ਜਾਣ ਤੋਂ? ਵਗ ਜਾਓ, ਵਧੀਆ ਜਾ ਆਏ, ਪਤਾ ਲੈ ਆਏ, ਵਧੀਆ ਗੱਲ ਆ, ਠੀਕ ਹੋ ਗਿਆ ਹੋਊਗਾ ਮਾਮਾ ਹੁਣ।
ਹੋਊਗਾ ਹੀ ਠੀਕ, ਜਦੋਂ ਜਾਣਾ ਹੁੰਦਾ ਆਪਦੇ ਭੈਣ ਭਰਾ ਦੇ ਉਦੋਂ ਪਤਾ ਲੱਗਦਾ ਸਭ ਨੂੰ ਆਪਦੇ ਬਾਰੇ।
ਆਨ ਸਾਰ ਹੀ ਬੋਲਣ ਲੱਗ ਗਈ, ਇੰਨੀ ਗਰਮੀ ਚੋਂ ਬਾਹਰ ਆਈ ਹੈ ਤਪੀ ਤਪਾਈ ਹੈ, ਆ ਕੇ ਲੈ ਮੇਰੇ ਤੇ ਗੁੱਸਾ ਤਾਰਨ ਲੱਗ ਗਈ। ਜੱਸ ਨੂੰ ਫੋਨ ਕਰ ਦਾਂ, ਜੱਸ ਲੈ ਆਂਦਾ ਅੱਡੇ ਤੋਂ।
ਗੁੱਸਾ ਤਾਰਾਂ ਨਾ ਤੇਰੇ ਤੇ, ਮੈਂ ਕਦੇ ਇਹੋ ਜਿਹੀ ਹਾਲਤ ਘਰ ਦੀ ਕਰੀ ਨਹੀਂ ਸੀ ਜਿਹੀ ਤੂੰ ਕਰਤੀ 4 ਦਿਨਾਂ ਚ ਆ ਕੇ।
ਮੈਂ ਕੀ ਕਰਤਾ ਹਾਲਤ ਨੂੰ, ਦੱਸਿਓ ਕੀ ਰਹਿ ਗਿਆ?
ਸਾਰਾ ਕੁਛ ਹੀ ਰਹਿ ਗਿਆ। ਕਿਤੇ ਕੋਈ ਝਾੜੂ ਨਹੀਂ ਲਾਇਆ, ਕਿਤੇ ਕੋਈ ਪੋਚਾ ਨਹੀਂ ਲਾਇਆ, ਕੱਪੜਿਆਂ ਦੀ ਟੋਕਰੀ ਭਰੀ ਪਈ ਹੈ ਬਾਹਰ ਧੋਣ ਵਾਲਿਆਂ ਦੀ, ਭਾਂਡਿਆਂ ਦਾ ਸਿੰਕ ਭਰਿਆ ਪਿਆ ਗਾ, ਮੈਂ ਰਸੋਈ 'ਚ ਦੇਖ ਕੇ ਆਈ ਹੈਗੀ। ਦੋ ਜਣਿਆਂ ਦੀ ਰੋਟੀ ਸੀ, ਦੋ ਜਣਿਆਂ ਦੇ ਭਾਂਡੇ ਸੀ, ਇੱਕ ਥਾਲ ਕੌਲੀ ਹੁੰਦਾ ਸੀ, ਤੈਥੋਂ ਉਹ ਵੀ ਨਹੀਂ ਮਾਂਜੇ ਗਏ।
ਜੱਸ ਹੀ ਕਰੀ ਗਿਆ ਉਹ ਭਾਂਡੇ ਜੇ, ਕਦੇ ਕਿਸੇ ਨੂੰ ਘਰੇ ਲਿਆਂਦੇ ਸੀ, ਕਦੇ ਕਿਸੇ ਨੂੰ, ਭਾਂਡੇ ਕਰ ਕਰਕੇ ਉਹ ਭਰ ਰੱਖੇ ਸਿੰਕ, ਹੁਣ ਮਾਂਜੂੰਗੀ ਹੌਲੀ ਹੌਲੀ, ਕਰੀ ਜਾਂਦੀ ਸੀ ਕੰਮ ਕਾਰ ਤਾਂ ਮੈਂ।
ਆਹੋ, ਕੰਮ ਕਰਦੀ ਸੀ, ਤੂੰ ਤਾਂ ਕੱਲੇ ਫੋਨ ਦੇਖਣ ਵਾਲੀ ਐ, ਕੰਮ ਕਰਨ ਵਾਲੀ ਨਹੀਂ ਤੂੰ।
ਨਹੀਂ ਨਹੀਂ ਮੰਮੀ, ਉਹ ਨਾ ਮੇਰੇ ਕੋਲ ਫੋਨ ਆਇਆ ਸੀ, ਉਹ ਮੈਂ ਗੱਲ ਕਰਕੇ ਮੁੜ ਕੇ ਮੈਂ ਫੋਨ ਜਿਹਾ ਚਲਾਉਣ ਲੱਗੀ, ਮੈਂ ਕਿਹਾ ਚੱਲ ਫੇਰ ਕਰਦੀ ਆ ਕੰਮ।
ਤੇਰੇ ਕੋਲੇ ਤਾਂ ਆਉਣਾ ਹੀ ਸੀ ਫੋਨ, ਨਾ ਕਿਸੇ ਨੂੰ ਚਾਹ ਨਾ ਪਾਣੀ, ਬਸ ਕੱਲੇ ਫੋਨ 'ਚ ਵੜ ਕੇ ਬਹਿ ਗਈ।
ਚਾਹ ਪਾਣੀ ਨੂੰ ਹੈ ਕੌਣ ਆ ਘਰੇ? ਹੈ ਹੀ ਨਹੀਂ, ਜੱਸ ਹੈ ਨਹੀਂ, ਮੈਂ ਕੱਲੀ ਬੈਠੀ ਸੀ, ਫਿਰ ਮੈਂ ਕੱਲੀ ਕੀ ਕਰਾਂ? ਜੱਸ ਵੀ ਟੱਪ ਗਿਆ ਮੈਨੂੰ ਕੱਲੀ ਨੂੰ ਛੱਡ ਕੇ।
ਨਹੀਂ, ਮੈਂ ਤਾਂ ਆਈ ਐ, ਜੇ ਹੋਰ ਨਹੀਂ ਆਏ ਨਹੀਂ ਤੈਨੂੰ ਮੱਤ ਦਿੱਤੀ ਤੇਰੀ ਮਾਂ ਨੇ ਵੀ ਜਦੋਂ ਕੋਈ ਕਿਤੋਂ ਬਾਹਰੋਂ ਅੰਦਰ ਆਉਂਦਾ ਉਹਨੂੰ ਚਾਹ ਪਾਣੀ ਪੁੱਛੀਦਾ ਹੁੰਦਾ?
ਮੰਮੀ, ਮੇਰੀ ਮਾਂ ਨੇ ਸਭ ਕੁਝ ਸਿਖਾਇਆ ਤੇ ਐਂ ਨਹੀਂ ਹੁੰਦਾ ਕਿ ਬੰਦਾ ਆਨ ਸਾਰ ਹੀ ਬੋਲਣ ਲੱਗ ਜੇ।
ਬੋਲਾਂ ਨਾ ਆਉਣ ਸਾਰ, ਮੈਥੋਂ ਨਹੀਂ ਘਰ ਦੀ ਹਾਲਤ ਐ ਦੇਖੀਦੀ ਗੀ।
ਨਹੀਂ ਦੇਖੀ ਜਾਂਦੀ ਫਿਰ, ਮੇਰੇ ਤੋਂ ਨਹੀਂ ਫੜਾਇਆ ਜਾਂਦਾ, ਨਹੀਂ ਮੇਰੇ ਤੋਂ ਕੁਝ ਸੁਣਿਆ ਜਾਂਦਾ, ਆਪੇ ਚੱਕ ਕੇ ਆਪਦਾ ਪੀ ਲਓ ਭਾਈ।
ਹਾਂ, ਤੈਥੋਂ ਨਹੀਂ ਸੁਣਿਆ ਜਾਂਦਾਗਾ। ਹੁਣ ਅਸੀਂ ਫਿਰ ਹਾਂ ਨਹੀਂ ਤੈਨੂੰ ਰੱਖਣੀ, ਅਸੀਂ ਕਾਹਦੇ ਵਾਸਤੇ ਲਿਆਂਦੀ ਤੈਨੂੰ? ਤੂੰ ਸਾਡੇ ਤੇ ਰੋਹਬ ਮਾਰੇ।
ਵਗ ਜਾਨੀ ਆ ਮੈਂ ਆਪਦੇ ਪੇਕੇ।
ਕੋਈ ਨਹੀਂ, ਮੈਂ ਤੇਰੇ ਭਰਾ ਨੂੰ ਫੋਨ ਕਰੂੰ, ਆਏਂ ਨਹੀਂ ਤੋਰਦੀ, ਗੱਲ ਕਰਕੇ ਤੋਰੂੰ ਹੁਣ।
ਮੰਮੀ, ਇਹ ਕੀ ਗੱਲ ਹੋਈ? ਲੈ, ਭਰਾ ਨੂੰ ਫੋਨ ਕਰਨ ਦੀ ਕੀ ਲੋੜ ਹੈ?
ਭਰਾ ਨੂੰ ਫੋਨ ਕਰਾਂ ਨਾ, ਤੇਰਾ ਭਰਾ ਉਹਦੇ ਕਹਿ ਕੇ ਗਿਆ ਸੀ।
ਉਹ ਵੀਰਾ ਤਾਂ ਨਾ ਉਹੀ ਕਹਿ ਗਿਆ ਸੀ ਮੰਮੀ, ਐ ਨਾ ਗਰਮ ਹੋਇਆ ਕਰ, ਕੋਈ ਨਾ ਪਾਣੀ ਲੈ ਕੇ ਦਵਾਂ ਤੈਨੂੰ?
ਨਹੀਂ, ਮੈਨੂੰ ਪਤਾ ਹੈ ਸਾਰਾ ਤੇਰੇ ਲੱਛਣਾਂ ਦਾ, ਠੀਕ ਹੈ ਨਾ? ਜਦੋਂ ਭੈਣ ਭਰਾ ਨਿੰਦ ਜੇ ਨਾ, ਉਹ ਠੀਕ ਨਹੀਂ ਹੁੰਦਾ ਕੋਈ ਕੰਮ। ਮੈਨੂੰ ਤਾਂ ਸਹੀ ਲੱਗਦਾ ਨਹੀਂ ਕੁਛ।
ਦੇਖੀ ਮੰਮੀ,
ਐਵੇਂ ਫਸਾਤਾ ਮੇਰੇ ਜਵਾਕ ਨੂੰ, ਸਿਉਣੇ ਵਰਗੇ ਨੂੰ ਤੇਰੇ ਨਾਲ।
ਤੁਸੀਂ ਕੀ ਕੁਛ ਬੋਲੀ ਜਾਂਦੇ, ਮੈਂ ਚੁੱਪ ਕਰਕੇ ਫਿਰ ਵੀ ਸੁਣੀ ਜਾਂਦੀ, ਮੰਮੀ ਜੀ ਮੰਮੀ ਜੀ ਕਰੀ ਜਾਂਦੀ ਆ। ਐਵੇਂ ਮੈਨੂੰ ਮਜਬੂਰ ਨਾ ਕਰੋ ਬੋਲਣ ਤੇ ਮੰਮੀ।
ਤੂੰ ਬੋਲ ਕੇ ਮੇਰਾ ਕੀ ਕਰ ਦੇਂਗੀ? ਕਰੇ ਨਾ ਤੈਨੂੰ ਮਜਬੂਰ, ਬੋਲ ਜ਼ਬਾਨ ਤਾਂ ਚੱਲੂ, ਹੱਥ ਨਹੀਂ ਚੱਲਦੇ ਕੰਮ ਵਾਸਤੇ।
ਨਾ ਕੀ ਫਸਾਤਾ ਦੱਸਿਓ, ਨਾ ਕਰਦੇ ਬਈ ਤੁਸੀਂ ਜਵਾਬ ਦੇ ਦਿੰਦੇ ਜੇ ਤੁਹਾਨੂੰ ਇੰਨੀ ਸੀ ਤਾਂ।
ਜੇ ਸਾਨੂੰ ਆਏ ਪਤਾ ਹੁੰਦਾ ਨਾ, ਅਸੀਂ ਜਮਾ ਨਹੀਂ ਰਿਸ਼ਤਾ ਲੈਂਦੇ ਸੀਗੇ ਵੀ ਇਹੋ ਜਿਹੀ ਐ ਤੂੰ, ਧੱਕਾ ਤੋੜਦੀ ਨਹੀਂ।
ਇਹੋ ਜਿਹੀ ਮੈਂ ਕੀਤਾ ਕੀ ਆ ਬਈ? ਕੰਮ ਤਾਂ ਮੰਮੀ ਗੱਲ ਹੋਈ ਹੋਣੀ ਤੁਹਾਡੀ ਵੀ ਮੈਂ ਘੱਟ ਵੱਧ ਹੀ ਕਰਦੀ ਆ, ਮੈਂ ਕੰਮ ਜਿੰਨਾ ਕੁ ਹੁੰਦਾ ਕਰ ਲਾਨੀ ਹੁੰਦੀ ਆ, ਜਮਾ ਜਵਾਬ ਤਾਂ ਨਹੀਂ ਦਿੰਦੀ ਮੈਂ।
ਸਾਰਾ ਕੰਮ ਆਖਿਆ ਸੀ ਉਹਨੇ, ਹੁਣ ਆਉਂਦੀ ਵੀ ਨਹੀਂ ਉਹ। ਜੇ ਆਵੇ ਤਾਂ ਮੈਂ ਉਹਨੂੰ ਪੁੱਛਾਂ, ਤੂੰ ਤਾਂ ਕਹਿੰਦੀ ਸੀ ਸਾਰਾ ਕੰਮ ਕਰਿਆ ਕਰੂਗੀ। ਇਹ ਤਾਂ ਡੱਕਾ ਨਹੀਂ ਕਰਦੀ।
ਮੰਮੀ, ਮੇਰੇ ਤੋਂ ਨਹੀਂ ਮੱਥਾ ਵੱਜਦਾ ਤੁਹਾਡੇ ਨਾਲ, ਬੋਲੀ ਜਾਓ ਤੁਸੀਂ।
ਹਾਂ, ਵੱਜਦਾ ਨਹੀਂ ਮੱਥਾ। ਹੁਣ ਉੱਠ ਕੇ ਤੁਰ ਗਈ, ਐ ਤਾਂ ਹੈ ਨਹੀਂ ਵੀ ਚਾਹ ਦੀ ਘੁੱਟ ਕਰਕੇ ਲਿਆ ਦਿਆਂ। ਦੇਖ ਲਾ, ਕਹੇ ਜੀ ਕਲੈਣੀ ਸਹੇੜੀ ਹੈਗੀ, ਘਰੇ ਨਰਕ ਉੱਭਰਿਆ ਪਿਆ ਹੈਗਾ। ਊਈਂ ਨਪੁੱਤੇ ਦਾ ਦੇਖ ਦੇਖ ਕੇ ਘਬਰਾਹਟ ਚੜਨ ਲੱਗੀ ਮੈਨੂੰ ਤਾਂ। ਮੈਂ ਤਾਂ ਕਦੇ ਇਹੋ ਜਿਹਾ ਕੁਛ ਗੰਦ ਪਿੱਲ ਪਾਇਆ ਨਹੀਂ ਸੀ ਘਰੇ। ਕੀ ਤੁਸੀਂ ਦੋ ਜਾਣੇ ਹੋ, ਤੂੰ ਤੜਕੇ ਉੱਠ ਕੋਈ ਪਸ਼ੂ ਨਹੀਂ ਸਾਰਾ ਨਹੀਂ ਝਾੜੂ ਪੋਚਾ ਤਾਂ ਕਰਦੇ। ਐਦੂ ਵੱਧ ਹੋਰ ਦੱਸ ਤੂੰ ਕੀ ਉਹ ਕਰੇਂਗੀ? ਕੱਲਾ ਫੋਨ ਦੇਖਣ ਜੋਗਰੀ ਰਹੇਗੀ। ਭਾਲਦੇ ਆ ਕਮਾਈਆਂ ਇਹੋ ਜਿਹੀਆਂ ਤੋਂ।
ਕਿੰਨਾ ਟਾਈਮ ਲਾਤਾ ਮਾਂ ਨੇ, ਪਤਾ ਨਹੀਂ ਬਣੀ ਹੈ ਕਿ ਨਹੀਂ ਬਣੀ ਰੋਟੀ।
ਕੀ ਕਰੀ ਜਾਂਦਾ?
ਰੋਟੀ ਉਡੀਕੀ ਜਾਂਦਾ, ਬਣ ਗਈ ਰੋਟੀ?
ਰੋਟੀ ਤਾਂ ਬਣ ਗਈ, ਤੂੰ ਮੈਨੂੰ ਆਵਾਜ਼ ਮਾਰ ਦਿੰਦਾ ਵੀ ਰੋਟੀ ਲਿਆ ਦੇ ਮਾਂ।
ਮੈਂ ਰੋਟੀ ਤਾਂ ਲਿਆ ਦੇ, ਫਿਰ ਹੁਣ ਮੈਂ ਕੰਮ ਤੇ ਜਾਣਾਗਾ। ਤੂੰ ਆਪ ਖਾਲੀ ਹੱਥ ਆ ਗਈ, ਮੈਂ ਕਮਾਲ ਆ ਤੇਰੇ ਤੇ ਹੈਰਾਨ ਆ।
ਮੈਂ ਤਾਂ ਆਖਿਆ ਪੁੱਤ ਹਜੇ ਠਹਿਰ ਕੇ ਖਾਵੇਂਗਾ, ਮੈਂ ਤਾਂ ਨਹੀਂ ਲੈ ਕੇ ਆਈ। ਕੋਈ ਨਾ, ਰੋਟੀ ਤਾਂ ਬਣੀ ਪਈ ਐ, ਸਬਜ਼ੀ ਬਣੀ ਪਈ ਐ, ਰੋਟੀ ਪਾ ਕੇ ਲਿਆ ਦਨੀ ਐ। ਤੇ ਮੈਂ ਤੈਨੂੰ ਐ ਪੁੱਛਦੀ ਸੀ, ਮਨਿੰਦਰ ਦਾ ਫੋਨ ਆਇਆ ਸੀ?
ਆਇਆ ਸੀਗਾ, ਮਨਿੰਦਰ ਨੂੰ ਮੈਂ ਵੀ ਕਰਿਆ ਸੀਗਾ, ਹੋ ਗਈ ਸੀ ਗੱਲ ਮੇਰੇ ਨਾਲ। ਕਿਵੇਂ ਸੀ?
ਆਉਣ ਬਾਰੇ ਨਹੀਂ ਪੁੱਛਿਆ?
ਮਾਂ, ਤੈਨੂੰ ਦੱਸਿਆ ਤਾਂ ਸੀਗਾ, ਉਹਦੀ ਮਾਂ ਬਿਮਾਰ ਹੋਈ ਪਈ ਆ, ਕਿੱਥੋਂ ਆਊਗੀ ਉਹ? ਵਾਹਵਾ ਸੀਰੀਅਸ ਆ ਉਹਦੀ ਮਾਂ।
ਅੱਛਾ ਪੁੱਤ।
ਹਾਂ।
ਤੇ ਫਿਰ ਪਤਾ ਲਿਆਉਂਦਾ ਪੁੱਤ ਜਾ ਕੇ।
ਪਤਾ ਹਜੇ ਕਿੱਥੋਂ ਲਿਆਵਾਂ ਮਾਂ, ਉਹ ਤਾਂ ਮੈਂ ਫੋਨ ਤੇ ਗੱਲ ਕਰ ਲਈ ਸੀ। ਤੈਨੂੰ ਪਤਾ ਇਧਰੋਂ ਕੰਮ ਧੰਦੇ ਤੋਂ ਵਿਹਲ ਨਹੀਂ ਮਿਲਦੀ, ਜਾਇਆ ਕਿੱਥੇ ਜਾਂਦਾ। ਮੈਂ ਤਾਂ ਸਗੋਂ ਦੀ ਤੈਨੂੰ ਕਹਿਣ ਲੱਗਿਆ ਸੀ ਵੀ ਬੱਸ ਤੇ ਜਾਇਆ, ਪਤਾ ਲਿਆ, ਬਾਅਦ ਚ ਅਗਲੀ ਕਹੂਗੀ ਵੀ ਆਇਆ ਵੀ ਨਹੀਂ ਹੈ।
ਨਹੀਂ ਪੁੱਤ, ਕੋਈ ਨਾ, ਮੈਂ ਜਾ ਆਉਣੀ ਆ, ਹੱਕ ਤਾਂ ਬਣਦਾ, ਆਪਾਂ ਰਿਸ਼ਤੇਦਾਰ ਐ। ਕੋਈ ਗੱਲ ਨਹੀਂ, ਮੈਂ ਬੱਸ ਤੇ ਵਗ ਜਾਨੀ ਜੇ ਤੇਰਾ ਟਾਈਮ ਨਹੀਂ ਤਾਂ।
ਹੋਰ ਫਿਰ ਹੁਣ ਹੋਰ ਤੂੰ ਜੇ ਕਰਦੀ ਸੀ ਮਨਿੰਦਰ ਵੀ, ਮੈਂ ਤਾਂ ਫਿਰ ਕੁਛ ਕਿਹਾ ਹੀ ਨਹੀਂ, ਫਿਰ ਇਹ ਫੋਨ ਕੱਟਤਾ ਹਾਰ ਕੇ।
ਚੱਲ ਭਾਈ, ਐਂ ਗੁੱਸਾ ਹੋਊਗਾ ਵੀ ਆਏ ਨਹੀਂ ਮਾਂ ਦਾ ਪਤਾ ਲੈਣ। ਚੱਲ ਹੁੰਦਾ ਹੀ ਆ, ਕੋਈ ਗੱਲ ਨਹੀਂ। ਤੇ
ਬਾਕੀ ਚੰਗੀ ਭਲੀ ਸੀਗੀ, ਕੁਛ ਹੋਇਆ ਵੀ ਨਹੀਂ ਸੀ, ਬਿਮਾਰੀ ਠਮਾਰੀ ਦਾ ਕਿਹੜਾ ਪਤਾ ਲੱਗਦਾ।
ਹਾਂ, ਉਦੋਂ ਤਾਂ ਜਦ ਗਈ ਉਦੋਂ ਕੋਈ ਗੱਲਬਾਤ ਨਹੀਂ ਸੀ, ਢਿੱਲੀ ਮੱਸੀ ਦੀ, ਹਾਂ ਹੁਣੀ ਹੋ ਗਈ ਵਿਚਾਰੀ।
ਕੁਛ ਵੀ ਨਹੀਂ ਸੀ, ਪਰਸੋਂ ਵੀ ਗੱਲ ਕਰੀ ਆ ਮੈਂ ਤੇ ਬਸ ਆਹ ਰਾਤੇ ਰਾਤ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਵੇ ਪੁੱਤ, ਅੱਜ ਕੱਲ ਕਿਹੜਾ ਪਤਾ ਲੱਗਦਾ ਬਿਮਾਰੀਆਂ ਦਾ, ਵੀ ਕਿਹੜੇ ਵੇਲੇ ਕੀ ਹੋ ਜੇ, ਪਤਾ ਹੀ ਨਹੀਂ ਲੱਗਦਾ। ਆ ਖਾਣੇ ਪੀਣੇ ਜੇ ਇਹੋ ਜਿਹੇ ਹੋਏ ਆ, ਇਹਨਾਂ ਤਾਂ ਬਸ ਭੇਤ ਹੀ ਨਹੀਂ ਆਉਂਦਾ।
ਤਾਂ ਹੀ ਤੈਨੂੰ ਕਹਿਣਾ ਮਾਂ, ਤੂੰ ਧਿਆਨ ਰੱਖਿਆ ਕਰ ਮਾੜਾ ਮੋਟਾ, ਉਹੀ ਨਾ ਤੂੰ ਹੀ ਫਿਰਦੀ ਰਿਹਾ ਕਰ, ਗਰਮੀ ਹੈਗੀ ਆ ਬਾਹਲੀ।
ਉਹ ਤੂੰ ਤਾਂ ਮੈਂ ਕਿੱਥੇ ਜਾਨੀ ਆ, ਮੈਂ ਤਾਂ ਕੋਈ ਜ਼ਰੂਰੀ ਕੰਮ ਹੁੰਦਾ ਫੇਰ ਜਾਨੀ ਆ। ਆ ਹੁਣ ਮੈਨੂੰ ਉੱਥੇ ਮਨਿੰਦਰ ਦੀ ਮਾਂ ਦਾ ਪਤਾ ਲੈਣ ਜਾਣਾ ਹੀ ਪਊਗਾ ਫਿਰ।
ਤੂੰ ਐਂ ਕਰੀ, ਤਿਆਰ ਹੋ ਜੀ, ਜਾਂਦਾ ਹੋਇਆ ਤੈਨੂੰ ਮੈਂ ਬੱਸ ਤੇ ਉਤਾਰ ਦੂੰਗਾ, ਆਉਂਦੀ ਹੋਈ ਮੈਨੂੰ ਫੋਨ ਕਰਦੀ, ਆਉਂਦੀ ਹੋਈ ਨੂੰ ਮੈਂ ਚੜਾ ਲਿਆਉਂਗਾ। ਪਤਾ ਲਿਆਈ, ਪਤਾ ਕੀ ਹੈ, ਮੈਂ ਤਾਂ ਫਿਰ ਉਹਨੂੰ ਹੁਣ ਐਂ ਵੀ ਨਹੀਂ ਕਹਿ ਸਕਿਆ ਵੀ ਭਾਈ ਤੂੰ ਆ ਜਾ, ਇੱਥੇ ਘਰੇ ਨਹੀਂ ਸਰਦਾ। ਫੋਨ ਤਾਂ ਮੈਂ ਤਾਂ ਹੀ ਲਾਇਆ ਸੀਗਾ ਵੀ ਆ ਜਾ, ਹੁਣ ਕਿੰਨੇ ਦਿਨ ਹੋ ਗਏ ਹੈਂ।
ਨਹੀਂ ਪੁੱਤ, ਫਿਰ ਵੀ ਆਪਾਂ ਸੋਹਣੇ ਨਹੀਂ ਲੱਗਦੇ ਇੰਨੀ ਗੱਲ ਕਹਿੰਦੇ ਵੀ ਮਨਿੰਦਰ ਤੂੰ ਇੱਥੇ ਆ ਜਾ। ਸਮਾਂ ਤੂੰ ਐਂ ਕਹਿ, ਕੋਈ ਨਾ ਮਨਿੰਦਰ, ਜਿੰਨੇ ਦਿਨ ਤੂੰ ਲਾਉਣੇ ਆ ਲਾ ਲਾ, ਆਪਣਾ ਤਾਂ ਪੁੱਤ ਸਰੀ ਜਾਂਦਾ ਹੈ।
ਐਂ ਤਾਂ ਉਹਨੇ ਦੋ ਕੁ ਦਿਨ ਹੀ ਕਿਹਾ, ਕਹਿੰਦੀ ਦੋ ਕੁ ਦਿਨ, ਕਹਿੰਦੀ ਮੈਂ ਹਜੇ ਹੋਰ ਰਹੂੰਗੀ ਜਿੰਨਾ ਚਿਰ ਮੰਮੀ ਠੀਕ ਨਹੀਂ ਹੁੰਦੀ। ਤੇ ਮੈਂ ਤੈਨੂੰ ਤਾਂ ਹੀ ਕਹਿੰਦਾ ਸੀਗਾ, ਇਦੂੰ ਪਹਿਲਾਂ ਕਿ ਮਨਿੰਦਰ ਉਰੇ ਆ ਜੇ, ਫਿਰ ਬਾਹਲਾ ਉਹਨੂੰ ਗੁੱਸਾ ਲੱਗੇ, ਵੀ ਤੂੰ ਉਦੋਂ ਜਾ ਕੇ ਪਤਾ ਲਿਆ।
ਤੇ ਫਿਰ ਮੈਂ ਅੱਜ ਹੀ ਜਾ ਆਉਂਦੀ ਆ, ਅੱਜ ਹੀ ਤੂੰ ਲੈ ਚੱਲ, ਕੋਈ ਨਾ, ਮੈਂ ਨਹਾਤੇ ਧੋਤੇ ਆਹੀ ਕੱਪੜੇ ਵਧੀਆ ਹੈ ਤਾਂ।
ਬਸ ਫਿਰ ਤੂੰ ਐਂ ਕਰ, ਠੀਕ ਹੈ ਨਾ, ਰੋਟੀ ਲਿਆ ਦੇ, ਰੋਟੀ ਖਾ ਕੇ ਚੱਲਦੇ ਆਂ।
ਰੋਟੀ ਲਿਆ ਦਿੰਦੀ। ਹਾਂ, ਹੋਰ ਚੱਲ ਭਾਈ ਖੁਸ਼ੀ ਨਾ ਹੋਵੇ, ਕਹਿੰਦੇ ਹੁੰਦੇ ਆ ਧੀਆਂ ਨੂੰ ਤਾਂ ਮਾਵਾਂ ਦਾ ਹੀ ਸਹਾਰਾ ਹੁੰਦਾ ਹੈ। ਜਿੰਨਾ ਚਿਰ ਭਾਈ ਮਾਂ ਪਿਓ ਬੈਠੇ ਹੁੰਦੇ ਆ, ਓਨਾ ਚਿਰ ਧੀ ਦੇ ਪੇਕੇ ਹੁੰਦੇ ਆ।
ਉਹੀ ਤਾਂ ਗੱਲ ਹੈ। ਬਾਕੀ ਦੇਖ ਲੈ ਹੁਣ ਤੂੰ ਜਦੋਂ ਇੱਥੋਂ ਗਈ ਸੀ, ਕਿੰਨੇ ਚਾਵਾਂ ਨਾਲ ਗਈ ਸੀਗੀ, ਤੇ ਹੁਣ ਉੱਥੇ ਬੈਠੀ ਐ ਤੇ ਹੁਣ ਜਮਾਂ ਨਹੀਂ ਮੂੰਹ ਬਣਦਾ ਉਹਦਾ।
ਨਾਲੇ ਇਹ ਤਾਂ ਕਮਲੀ ਜੀ ਕਰਦੀ ਬਾਹਲਾ ਆਪਦੀ ਮਾਂ ਦਾ, ਮਾੜੀ ਮਾੜੀ ਗੱਲ ਤੇ ਰੋਣ ਲੱਗ ਜਾਂਦੀ ਐ ਇਹ ਤਾਂ।
ਤੇ ਹੋਰ ਹੁਣ ਬਾਕੀ ਹੈ ਵੀ ਕੌਣ ਮਾਂ ਉਹਦਾ, ਮਾਂ ਤੋਂ ਬਿਨਾਂ ਸਹਾਰਾ ਹੈ ਕੋਈ?
ਮਾਂ ਤੋਂ ਬਿਨਾਂ, ਉਹੀ ਤਾਂ ਗੱਲ ਹੈ। ਕੋਈ ਨਾ ਪੁੱਤ, ਫਿਰ ਆਪਾਂ ਚੱਲ ਆਉਨੇ ਆ ਤੇ ਨਾਲੇ ਉਹਨੂੰ ਕਹਾਂਗੇ। ਨਾਲੇ ਤੂੰ ਇੱਕ ਗੱਲ ਮੈਂ ਤੈਨੂੰ ਹੋਰ ਦੱਸਦੀ ਆ। ਤੂੰ ਉਹਨੂੰ ਐਂ ਕਹਿ ਦੀਂ ਵੀ ਮਨਿੰਦਰ, ਜੇ ਪੈਸੇ ਧੇਲੇ ਦੀ ਲੋੜ ਆ, ਮੈਂ ਦੇ ਜੂੰਗਾ।
ਉਹ ਤਾਂ ਮੈਂ ਕਹਿਤਾ ਸੀ। ਮੈਂ ਕਿਹਾ ਜੇ ਕੋਈ ਐਂ ਵੀ ਹੋਇਆ ਨਾ ਡਿੱਕਾ ਲੱਗਦਾ ਹੋਇਆ ਤੇ ਵੀ ਇੱਥੇ ਕਿਤੇ ਲਿਆ ਨਹੀਂ ਸਕਦੀ, ਪਿੰਡ ਵਾਲੇ ਡਾਕਟਰ ਨੇ ਜਵਾਬ ਦਿੱਤਾ, ਤੂੰ ਮੈਨੂੰ ਫੋਨ ਕਰਦੀਂ, ਓਨੇ ਪੈਰੀਂ ਮੈਂ ਆ ਜਾਊਂਗਾ ਗੱਡੀ ਲੈ ਕੇ।
ਮੈਂ ਗੱਡੀ ਲੈ ਕੇ ਆ ਜੂ, ਨਾਲੇ ਤਾਂ ਕਹਿ ਦਾਖਲ ਕਰਾ ਦਾਂਗੇ, ਨਾਲੇ ਕੋਈ ਪੈਸੇ ਧੇਲੇ ਦੇ ਦੀਂ ਭਾਈ, ਨਾ ਮੰਗੇ ਆਪ ਤੋਂ ਹੀ ਫੜਾ ਦੀਂ ਤੂੰ।
ਉਹ ਐਂ ਤਾਂ ਉਹਨੇ ਮੈਨੂੰ ਕਹਿਤਾ, ਕਹਿੰਦੀ ਏਡੀ ਤਾਂ ਗੱਲ ਹੈ ਨਹੀਂ ਦਾਖਲ ਦੁਖਲ ਕਰਾਉਣ ਵਾਲੀ, ਕਹਿੰਦੀ ਪਰ ਵੀ ਬਸ ਵੀ ਊਂ ਡਰ ਜਾ ਲੱਗਦਾ ਹੈ ਨਾ, ਹੁੰਦਾ ਹੀ ਆ ਮਾਂ ਫਿਰ।
ਹੁੰਦਾ ਹੀ ਹੈ ਪੁੱਤ, ਜੇ ਮਾੜਾ ਜਿਹਾ ਕੁਛ ਦੁਖਣ ਲੱਗ ਜੇ ਤਾਂ ਧੀਆਂ ਦੀ ਤਾਂ ਜਾਨ ਮੁੱਠੀ 'ਚ ਆ ਜਾਂਦੀ ਹੈ ਵੀ ਮੇਰੀ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ।
ਆ ਸ਼ੂਗਰ ਕਰਕੇ ਬਸ, ਤੈਨੂੰ ਪਤਾ ਹੀ ਹੈ, ਬਾਹਲੀ ਗੰਦੀ ਬਿਮਾਰੀ ਹੈ।
ਇਹ ਵੱਧ ਘਟ ਜਾਂਦਾ ਹੈ ਪੁੱਤ ਸ਼ੂਗਰ। ਹਾਂ, ਚੱਲ ਉਹਨੂੰ ਕੋਈ ਨਾ ਕਹਿ ਭਾਈ, ਅਸੀਂ ਤਾਂ ਪਿੱਛੇ ਹਟਦੇ ਨਹੀਂ, ਜਿੰਨੇ ਜੋਗੇ ਹੈਗੇ ਆ ਕਰਾਂਗੇ ਤੇਰੀ ਹੈਲਪ ਹੈ।
ਹਾਂ, ਉਹ ਕਰਨੀ ਪਊਗੀ, ਬਾਕੀ ਹੋਰ ਆਪਣੀ ਰਿਸ਼ਤੇਦਾਰੀ ਕੌਣ ਆ ਮਾਂ?
ਕੌਣ ਹੈ ਇਹ?
ਉਹੀ ਤਾਂ ਹੈ ਵਰਤਣ ਵਾਲੀ ਇੱਕ ਸਕੀਰੀ।
ਨਾਲੇ ਪੁੱਤ ਕਹਿੰਦੇ ਨੇ ਮੁੰਡੇ ਤਾਂ ਇੱਕ ਤਾਂ ਸਹੁਰੇ, ਇੱਕ ਨਾਨਕੇ, ਇਹ ਮੇਨ ਰਿਸ਼ਤੇਦਾਰੀ ਹੁੰਦੀ ਹੈ।
ਤੇ ਹੋਰ ਹੁਣ।
ਹੈਂ, ਬਾਕੀ ਤਾਂ ਰਿਸ਼ਤੇਦਾਰੀਆਂ ਤੈਨੂੰ ਪਤਾ ਵਰਤੋਂ ਦੀਆਂ ਹੁੰਦੀਆਂ।
ਤਾਂ ਹੀ ਫਿਰ ਮੈਂ ਨਹੀਂ ਕਿਹਾ, ਮੈਂ ਉਹਨੂੰ ਕਹਿੰਦਾ, ਮੈਂ ਕਿਹਾ ਤੂੰ ਲਾ ਲਾ ਜਿੰਨੇ ਦਿਨ ਲੱਗਦੇ ਆ, ਠੀਕ ਹੈ, ਤੇ ਬਾਅਦ ਵਿੱਚ ਜਦੋਂ ਤੂੰ ਮਤਲਬ ਕਿ ਇੱਥੇ ਮੰਮੀ ਠੀਕ ਹੋ ਗਈ, ਭਾਵੇਂ ਮੈਂ ਤੈਨੂੰ ਐਂ ਵੀ ਕਹਿਤਾ ਸੀ ਮੰਮੀ ਠੀਕ ਹੋ, ਜੇ ਨਹੀਂ ਹੈਗੀ ਤਾਂ ਉਰੇ ਲਿਆ, ਇੱਥੋਂ ਚੰਗੇ ਡਾਕਟਰ ਤੋਂ ਦਵਾਈ ਦਵਾ ਤੇ ਸ਼ਹਿਰ ਵਾਲੇ ਡਾਕਟਰ ਦਾ ਨਾਲੇ ਹੋਰ ਹੁਣ ਹੁੰਦਾ ਫਾਇਦਾ।
ਹਾਂ, ਵਧੀਆ ਸਮਾਂ ਉਰੇ ਲੈ ਆਵੇ। ਚੱਲ ਕੋਈ ਨਾ, ਮੈਂ ਰੋਟੀ ਲਿਆ ਕੇ ਦਿੰਨੀ ਆ ਪੁੱਤ, ਫਿਰ ਆਪਾਂ ਵਗ ਚੱਲਾਂਗੇ।
ਤੂੰ ਲਿਆ ਦੇ ਰੋਟੀ ਫਿਰ।
ਇਹਨੂੰ ਖਵਾਤਾ ਕੁਛ? ਆਹੋ। ਪਈ ਐ।
ਖਵਾ ਤਾ, ਤਾਂ ਹੀ ਤਾਂ ਪਈ ਐ।
ਇਹ ਨਾ ਸੱਚੀ ਬਾਹਲਾ ਦਿਮਾਗ ਖਰਾਬ ਕਰਦੀ ਐ। ਆਉਂਦੇ ਸਾਹ ਵੀ ਨਹੀਂ ਲਿਆ ਬੈਠ ਕੇ, ਆਨਸਰ ਬਸ ਉਹ ਕੰਮ ਪਿਆ ਵਿਹੜੇ 'ਚ, ਰਸੋਈ 'ਚ ਪਿਆ ਸਾਰਾ ਕੁਛ। ਜੇ ਇੰਨਾ ਹੀ ਆ ਫਿਰ ਆਨਸਰ ਚੱਕ ਲੈਂਦੀ ਝਾੜੂ, ਮੇਰੇ ਨਾਲ ਕਿਉਂ ਬੋਲੀ ਗਈ ਆ ਕੇ? ਕੀ ਮੱਥਾ ਮਾਰਾਂ ਇਹਦੇ ਨਾਲ? ਇੱਕ ਗੱਲੋਂ ਤਾਂ ਵਧੀਆ ਆ ਗਈ, ਕੰਮ ਕਾਰ ਕਰਨਾ ਸੌਖੇ ਹੋ ਜਾਣਗੇ ਮੈਨੂੰ। ਦੂਜੀ ਗੱਲ ਇਹ ਆ, ਆਨਸਰ ਸੱਚੀ ਦਿਮਾਗ ਖਰਾਬ ਕਰਤਾ, ਸਿਰ ਇੰਨਾ ਫਟਣ ਲਾਤਾ ਮੇਰਾ ਤਾਂ ਇਹਨੇ। ਕੀ ਕਰਾਂ ਯਾਰ ਮੈਂ?
ਕਿਵੇਂ ਖਹਿੜਾ ਛੁੱਟੂਗਾ ਹੁਣ? ਆਨਸਰ ਜੱਸ ਨੂੰ ਭਰ ਦੂਗੀ। ਜੇ ਹੁਣ ਅੱਜ ਉਹ ਬੋਲਿਆ ਨਾ, ਲੜਾਈ ਬਾਹਲੀ ਭੈੜੀ ਹੋਊਗੀ। ਲੈ, ਮੇਰੇ ਮੁੰਡੇ ਨੂੰ ਫਸਾਤਾ। ਜੇ ਤੇਰੇ ਮੁੰਡੇ ਨੂੰ ਫਸਾਤਾ ਤੇ ਮੈਂ ਨਹੀਂ ਫਸੀ ਤੁਹਾਡੇ ਨਾਲ ਵਿਆਹ ਕਰਕੇ, ਜਿਹੜਾ ਇੱਥੇ ਆ ਗਈ ਮੈਂ, ਦਿਨ ਰਾਤ ਤੁਹਾਡੀਆਂ ਸੁਣਨੀਆਂ ਪੈਂਦੀਆਂ ਨੇ। ਕੱਲੇ ਕੰਮ ਦੇਖ ਲੈ ਵੀ ਕੀਤੇ ਨਹੀਂ, ਨਾ ਕੋਈ ਇਹਨੂੰ ਚਾਹ ਦਾ, ਨਾ ਕੋਈ ਇਹਨੂੰ ਪਾਣੀ ਦਾ, ਵੀ ਪਾਣੀ ਪੂਣੀ ਪੀ ਲਾਂ ਭਾਈ, ਕੋਈ ਗੱਲ ਨਹੀਂ, ਫੇਰ ਕਹਿ ਦੂੰਗੀ। ਬਸ ਇਹ ਕਹਿੰਦੀ ਨੌਕਰਾਣੀਆਂ ਹਟਾ ਤੇ ਲੈ ਕੰਮ ਵਾਲੀਆਂ। ਕੀ ਗੱਲ ਫਿਰ, ਮੈਂ ਨੌਕਰ ਆਂ ਤੁਹਾਡੀ? ਤੂੰ ਕਾਹਦੇ ਵਾਸਤੇ ਲਿਆਂਦੀ ਆ? ਜੇ ਮੈਨੂੰ ਲਿਆਂਦਾ ਤੇ ਇੱਥੇ ਮੈਂ ਕੰਮ ਕਰਨ ਵਾਸਤੇ ਆਈ ਆ ਕਿ? ਕੌਣ ਸਮਝਾਵੇ ਇਹਨਾਂ ਨੂੰ? ਮੈਂ ਤਾਂ ਨਾ ਬੋਲ ਬੋਲ ਕੇ ਅੱਕ ਗਈ ਇਹਨਾਂ ਨਾਲ। ਕਿੰਨੇ ਮਰਜ਼ੀ ਇਹਨਾਂ ਨਾਲ ਮਿੱਠੀ ਰਹਿ ਲਾਂ, ਕਿੰਨਾ ਮਰਜ਼ੀ ਇਹਨਾਂ ਨਾਲ ਗੁੱਸੇ ਹੋ ਜਾਂ, ਇਹ ਜਮਾਂ ਨਹੀਂ ਸਮਝਦੇ। ਕੀ ਕੀਤਾ ਜਾਵੇ? ਮੈਂ ਤਾਂ ਨਾ ਹੁਣ ਐਂ ਸੋਚੀ ਜਾਂਦੀ ਕਦੋਂ ਖਹਿੜਾ ਛੁੱਟ ਜੇ ਇਹਨਾਂ ਤੋਂ, ਕਦੋਂ ਮੈਂ ਆਜ਼ਾਦ ਹੋਵਾਂ। ਮੈਂ ਤਾਂ ਨਾ ਸੱਚੀ ਇਹ ਤੋਂ ਡਰ ਜਾ ਲੱਗਣ ਲੱਗ ਗਿਆ। ਵੀਰੇ ਨੂੰ ਜੇ ਸੱਚੀ ਇਹੋ ਜਿਹਾ ਕੁਝ ਦੱਸਤਾ ਫੇਰ ਫੋਨ ਕਰਕੇ। ਮੈਂ ਤਾਂ ਐਂ ਕਰੂੰ, ਇਹਦੇ ਫੋਨ 'ਚ ਨਾ ਨੰਬਰ ਹੀ ਡਿਲੀਟ ਕਰ ਦੂੰ ਵੀਰੇ ਦਾ। ਮੇਰਾ ਫੋਨ ਇਹ ਚੱਕਦੀ ਨਹੀਂ, ਜੱਸ ਦੇ ਫੋਨ ਦਾ ਲੌਕ ਹੀ ਨਹੀਂ ਪਤਾ, ਕਿੱਥੋਂ ਲੈ ਲੂਗੀ ਨੰਬਰ ਇਹ। ਮੰਮੀ ਦਾ ਵੀ ਕਰ ਦੂੰਗੀ। ਐਵੇਂ ਕੀ ਕਹਿਣਾ, ਚਾਰ ਉਂਗਲਾਂ ਲਾ ਦੂਗੀ ਇਹ। ਜਦੋਂ ਆਪਦੇ ਪੁੱਤ ਨੂੰ ਲਾ ਸਕਦੀ ਹੈ ਤੇ ਮੇਰੇ ਭਰਾ ਨੂੰ ਕਿਉਂ ਨਹੀਂ ਉਂਗਲਾਂ ਲਾ ਸਕਦੀ? ਮੇਰਾ ਭਰਾ ਤਾਂ ਪਹਿਲੇ ਹੀ ਮੇਰੇ ਨਾਲ ਚੱਜ ਨਾਲ ਨਹੀਂ ਬੋਲਦਾ, ਇਹਨੇ ਹੋਰ ਕੁਝ ਦੱਸਤਾ, ਮੁੜ ਕੇ ਜਮੀ ਸਾਡਾ ਅੱਡੋ ਪੱਟੀ ਕਰਾ ਦੂ ਦੋਨੇ ਭੈਣ ਭਰਾਵਾਂ ਨੂੰ। ਕੀ ਕਰਾਂ ਹੁਣ? ਕੰਮ ਵੀ ਮੈਂ ਕਿੰਨੇ ਕੁ ਕਰੀ ਜਾਵਾਂ, ਜਿੰਨਾ ਕੁ ਹੁੰਦਾ ਕਰੀ ਜਾਂਦੀ ਹਾਂ ਨਾ। ਜਦੋਂ ਮੇਰਾ ਕਾਲਜ 'ਚ ਐਡਮਿਸ਼ਨ ਹੋ ਗਿਆ, ਮੈਂ ਕਾਲਜ ਜਾਣ ਲੱਗ ਗਈ, ਤੇ ਫਿਰ ਵੀ ਤਾਂ ਕੰਮ ਕਰੂਗੀ। ਫਿਰ ਕਿਵੇਂ ਕਰੂ? ਫਿਰ ਕਿਹਨੂੰ ਕਹੂਗੀ ਬੋਲ ਕੇ, ਕਿਹਨੂੰ ਦੱਸਿਆ ਕਰੂਗੀ? ਮੈਂ ਤਾਂ ਕਹਿੰਦੀ ਹੇ ਬਾਬਾ ਜੀ, ਮੇਰਾ ਛੇਤੀ ਤੋਂ ਛੇਤੀ ਐਡਮਿਸ਼ਨ ਹੋ ਜੇ, ਮੈਂ ਕਾਲਜ ਜਾਣ ਲੱਗ ਜਾਂ, ਇਹਨਾਂ ਤੋਂ ਖਹਿੜਾ ਛੁੱਟ ਜੇ ਮੇਰਾ। ਸਾਰਾ ਦਿਨ ਪਤਾ ਨਹੀਂ ਭਕਾਈ ਮਾਰ ਮਾਰ ਕੇ ਇਹਦਾ ਸਿਰ ਨਹੀਂ ਦੁਖਦਾ। ਹੁਣ ਫਿਰ ਕਰਵਾ ਲੂਗੀ ਕੰਮ ਬੋਲ ਕੇ? ਜਮਾਂ ਨਹੀਂ ਕੰਮ ਕਰਦੀ, ਆਪੇ ਕਰੇ ਚਾਹੇ ਨਾ ਕਰੇ।
ਕੀ ਕਰਦੀ ਫਿਰਦੀ ਹੈ?
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ।
ਤੂੰ ਕਦੋਂ ਆ ਗਈ?
ਮੈਂ ਤਾਂ ਵਾਹਵਾ ਟਾਈਮ ਹੋ ਗਿਆ ਆਈ ਨੂੰ।
ਯਾਰ, ਤੂੰ ਮੈਨੂੰ ਦੱਸ ਦਿੰਦੀ ਨਾ, ਮੈਂ ਤੈਨੂੰ ਲੈ ਆਉਂਦਾ। ਐਵੇਂ ਇੱਥੇ ਇੰਨੀ ਗਰਮੀ 'ਚ ਧੱਕੇ ਖਾਂਦੀ ਆਈ ਹੋਏਗੀ।
ਦੱਸਣਾ ਕਿਹੜਾ ਜ਼ਰੂਰੀ ਹੈ? ਤੈਨੂੰ ਕਿਹੜਾ ਪਤਾ ਨਹੀਂ ਵੀ ਮੇਰੀ ਮਾਂ ਆਊਗੀ? ਨਾਲੇ ਰਾਤ ਤੇਰੇ ਨਾਲ ਗੱਲ ਹੋਈ ਸੀਗੀ ਭਾਈ, ਪਰ
ਮਾਂ, ਮੇਰੇ ਤਾਂ ਦਿਮਾਗ 'ਚ ਹੀ ਨਿਕਲ ਗਿਆ। ਇੱਕ ਵਾਰ ਤੂੰ ਸਵੇਰੇ ਤੁਰਨ ਲੱਗੀ ਤਾਂ ਫੋਨ ਕਰ ਦਿੰਦੀ, ਮੈਂ ਤੈਨੂੰ ਚੜ੍ਹਾ ਲਿਆਉਂਦਾ, ਅੱਧ ਵਾਟੋਂ ਤਾਂ ਚੜ੍ਹਾਈ ਲਿਆਉਂਦਾ।
ਵੇ ਭਾਈ, ਦਿਮਾਗ ਤਾਂ ਇੱਕ ਹੈਗੀ ਹੈ ਜਿਹੜੀ ਇਹਨੇ ਕਰ ਛੱਡਿਆ ਖਰਾਬ।
ਖਰਾਬ ਕਰ ਛੱਡਿਆ? ਕੀ ਹੋ ਗਿਆ ਹੁਣ?
ਹੋਰ ਕੀ ਹੈ ਜੱਸ, ਦੇਖੀਂ ਘਰੇ ਡੱਕਾ ਕੰਮ ਨਹੀਂ ਕਰਿਆ, ਜਦੋਂ ਮੈਂ ਆਈ ਹਾਂ ਫੋਨ ਲਈ ਬੈਠੀ ਸੀ।
ਅੱਛਾ। ਗੱਲ ਤਾਂ ਪੱਕੀ ਆ ਮਾਂ, ਹਲੇ ਕੁਝ ਵੀ ਨਹੀਂ ਕੀਤਾ ਨਾ, ਸਾਰਾ ਸੁੰਬਰਨ ਵਾਲਾ ਵੀ ਉਵੇਂ ਹੀ ਪਿਆ ਗਾ, ਸਵੇਰ ਦਾ ਕੁਝ ਵੀ ਨਹੀਂ ਕੀਤਾ ਹੈਗਾ।
ਆ ਦੇਖ ਤੇ ਸਹੀ, ਆ ਸੋਫਿਆਂ ਜਿਹੇ ਤੇ ਵੀ ਮੈਂ ਮਾੜਾ ਮੋਟਾ ਲੋਟ ਕਰਿਆ, ਕੀ ਹਾਲਤ ਹੋਈ ਪਈ ਹੈ ਘਰ ਦੀ। ਮੈਨੂੰ ਤਾਂ ਭਾਈ ਦੇਖ ਦੇਖ ਕੇ ਘਬਰਾਹਟ ਚੜ੍ਹੀ ਜਾਂਦਾ ਹੈ।
ਹੁਣ ਮਾਂ ਫਿਰ ਉਹਨੂੰ ਤੂੰ ਕਿਹਾ ਨਹੀਂ ਹੈਗਾ ਵੀ ਤੂੰ ਕੰਮ ਨਹੀਂ ਕੀਤਾ ਅੱਜ?
ਮੈਂ ਤਾਂ ਬਥੇਰਾ ਆਖਿਆ। ਹੁਣ ਉਹੀ ਗੱਲ ਕਹਿੰਦੇ ਹੁੰਦੇ ਨਾ, ਮੈਂਸ ਮੂਹਰੇ ਬੀਣ ਵਜਾਉਣ ਦਾ ਕੀ ਫਾਇਦਾ, ਰੋਜ਼ ਟੱਕਰਾਂ ਮਾਰੀ ਚੱਲੋ ਇਹਦੇ ਨਾਲ, ਜਦੋਂ ਇਹਨੂੰ ਆਪ ਨੂੰ ਮੱਤ ਨਹੀਂ ਹੈਗੀ, ਆਪਣੀ ਮੱਤ ਦਿੱਤੀ ਨਹੀਂ ਆਉਂਦੀ ਬਈ। ਜੇ ਇਹਨੂੰ ਇਹਦਾ ਮਾਂ ਪਿਓ ਮੱਤ ਦੇ ਕੇ ਤੋਰਦਾ ਨਾ ਫੇਰ ਸੀ। ਧੀ ਨੂੰ ਹਮੇਸ਼ਾ ਮਾਂ ਮੱਤ ਦਿੰਦੀ ਹੁੰਦੀ।
ਤਬੀਅਤ ਤਾਂ ਠੀਕ ਆ ਉਹਦੀ, ਕੀ ਆ ਬਿਮਾਰ ਬਮੂਰ ਹੁੰਦੀ ਆ?
ਤੇ ਬਿਮਾਰ ਨੂੰ ਉਹਦੇ ਗੋਲੀ ਵੱਜੀ ਐ, ਫੋਨ ਤਾਂ ਚਲਾਈ ਜਾਂਦੀ ਐ। ਬਿਮਾਰ ਕਾਹਦੇ ਨਾਲ ਆ? ਐਵੇਂ ਢੰਗ ਕਰੀ ਚੱਲੇ ਤਾਂ ਕਿੰਨੇ ਹੀ ਕਰੀ ਚੱਲੇ।
ਫਿਰ ਯਾਰ ਇਹ ਤਾਂ ਗਲਤ ਗੱਲ ਆ ਮਾਂ ਉਹਦੀ। ਘੱਟੋ ਘੱਟ ਸਵੇਰੇ ਸਵੇਰੇ ਤਾਂ ਕੰਮ ਨਿਬੇੜਦਾ ਘਰੇ, ਦੁਬਾਰਾ ਸਾਰਾ ਦਿਨ ਬੈਠੀ ਰਿਹਾ ਕਰੇ, ਚੱਲ ਆਥਣੇ ਸ਼ਾਮ ਨੂੰ ਫੇਰ ਕੰਮ ਕਰ ਲਿਆ ਕਰੇ।
ਜਿਹੜੇ ਨਾ ਤੁਸੀਂ ਰਾਤ ਰੋਟੀ ਖਾਧੀ ਹੋ, ਉਹ ਭਾਂਡੇ ਵੀ ਸਿੰਕ 'ਚ ਪਏ ਆ।
ਹਲੇ ਪਏ ਆ ਉਹ?
ਹਾਂ, ਜਿਹੜੀ ਸਵੇਰੇ ਰੋਟੀ ਖਾਧੀ ਹੈ ਉਹ ਵੀ ਸਿੰਕ 'ਚ ਪਏ ਆ। ਤੇ ਉਹ ਸਾਹਮਣੇ ਨਾ ਰਸੋਈ ਕੰਨੀ ਝਾਕ ਕੇ ਦੇਖ, ਜਿੱਥੇ ਰੋਟੀ ਪਕਾਈ ਹੈ ਉੱਥੇ ਤਵਾ ਪਿਆ, ਉੱਥੇ ਚਕਲਾ ਵੇਲਣਾ ਪਿਆ, ਉੱਥੇ ਪਰਾਂਤ ਪਈ ਆ ਆਟੇ ਵਾਲੀ।
ਕੀ ਦੱਸਾਂ ਮਾਂ, ਜਦੋਂ ਤੂੰ ਗਈ ਸੀਗੀ ਨਾ, ਮੈਂ ਚਾਹ ਨੂੰ ਕਹਿਤਾ, ਮਿੱਠੇ ਦੀ ਥਾਂ ਤੇ ਨੂਣ ਪਾ ਕੇ ਲਿਆਤਾ ਮੈਨੂੰ ਚਾਹ 'ਚ, ਐਡੀ ਬੇਕਾਰ ਚਾਹ। ਫਿਰ ਮੈਂ ਆਪੇ ਬਣਾ ਕੇ ਚਾਹ ਪੀਤੀ। ਫਿਰ ਸਭ ਰੋਟੀ ਬਣਾਉਣ ਲੱਗ ਗਈ, ਰੋਟੀ 'ਚ ਦਾਲ 'ਚ ਜਮਾ ਕੱਲਾ ਪਾਣੀ ਪਾ ਲਿਆ, ਜਮਾ ਕੱਲਾ ਪਾਣੀ ਦਾਲ 'ਚ, ਕੱਲਾ ਪਾਣੀ। ਹੁਣ ਉਹਨੂੰ ਮੈਂ ਕਿਵੇਂ ਖਾਂਦਾ? ਨਾ ਮੈਂ ਰੋਟੀ ਖਾਧੀ, ਬਾਹਰੋਂ ਖਾ ਕੇ ਆਇਆ ਮੈਂ ਤਾਂ ਕੁਲਚਾ।
ਲਾਡੀ ਨੂੰ ਫੋਨ ਕਰੀਂ, ਉਹਨੂੰ ਸੱਦ, ਉਹਨੂੰ ਆਖੂੰ ਮੈਂ ਵੀ ਭਾਈ ਇਹਨੂੰ ਸਮਝਾਉਣੀ ਹੈ ਤਾਂ ਸਮਝਾ ਦੋ, ਨਹੀਂ ਆਪਦੀ ਨੂੰ ਲੈ ਜਾਓ, ਹਜੇ ਤੱਕ ਕੁਛ ਨਹੀਂ
ਗੱਲ ਤਾਂ ਇਹ ਆ ਮਾਂ ਵੀ ਹਲ ਨਿੱਕੀ ਨਿੱਕੀ ਗੱਲ ਕੀ ਦੱਸੀਏ ਵੀ ਕੁੜੀ ਨੂੰ ਦਾਲ ਨਹੀਂ ਬਣਾਉਣੀ ਆਉਂਦੀ, ਸਬਜ਼ੀ ਨਹੀਂ ਬਣਾਉਣੀ ਆਉਂਦੀ, ਕਿ ਚਾਹ ਨਹੀਂ ਬਣਾਉਣੀ ਆਉਂਦੀ, ਇਹ ਗੱਲਾਂ ਦੱਸਣ ਵਾਲੀਆਂ ਗੀਆਂ?
ਵੇ ਇਹੋ ਜਿਹੀਆਂ ਗੱਲਾਂ ਹੀ ਦੱਸਣੀਆਂ ਪੈਂਦੀਆਂ ਹੁੰਦੀਆਂ ਗੀਆਂ, ਜਦੋਂ ਮਾਂ ਪਿਓ ਨੇ ਕੋਈ ਵੱਲ ਨਹੀਂ ਦੇ ਕੇ ਤੋਰੀ। ਹੋਰ ਦੱਸ ਹੁਣ ਆਪਾਂ ਇਹਦਾ ਕੀ ਕਰਾਂਗੇ?
ਮੈਂ ਤਾਂ ਬਥੇਰਾ ਕਿਹਾ ਸੀ ਮਾਂ ਵੀ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਤੂੰ ਹੀ ਮੇਰੇ ਗਲ ਪਈ ਰਹੀ ਅਕੇ ਕਰਾ ਲਾ, ਕਰਾ ਲਾ, ਕਰਾ ਲਾ।
ਤੇ ਮੈਨੂੰ ਕੀ ਪਤਾ ਸੀ ਇਹੋ ਜੀ ਆ ਜੂਗੀ ਕਾਂ ਗਿਆਰੀ, ਜਿਹੜੀ ਨੂੰ ਕਿਸੇ ਕੰਮ ਦਾ ਲੱਖਣ ਨਹੀਂ, ਇੱਕ ਕੱਲਾ ਫੋਨ ਚਲਾਉਣ ਦਾ ਜਾਂ ਫੋਨ ਸੁਣਨ ਕਰਨ ਦਾ, ਆਹੀ ਕੰਮ ਹੈ ਇਹਦੇ ਕੋਲੇ, ਹੋਰ ਕੋਈ ਕੰਮ ਨਹੀਂ। ਤੂੰ ਦੱਸ, ਤੂੰ ਕਿੱਧਰੋਂ ਆਇਆ?
ਮੈਂ ਤਾਂ ਲਿਹਾਜੀ ਨਾਲ ਗਿਆ ਸੀ ਮਾੜਾ ਜਿਹਾ ਬਾਹਰ।
ਕਿਹੜੇ ਲਿਹਾਜੀ?
ਉਹ ਆਪਣਾ ਜੱਸੂ ਨਾਲ।
ਅੱਛਾ, ਕਿੱਥੇ ਗਿਆ ਸੀ?
ਬਸ ਊਈਂ ਮਾੜਾ ਜਿਹਾ ਬਾਜ਼ਾਰ ਗਏ ਸੀਗੇ, ਉਹਨੇ ਸਮਾਨ ਜਿਹਾ ਲੈਣਾ ਸੀਗਾ ਥੋੜਾ ਮੋਟਾ।
ਚੱਲ ਕੋਈ ਨਹੀਂ ਭਾਈ।
ਚੱਲ ਮਾਂ, ਮੈਂ ਕਰਦਾ ਗੱਲ ਫਿਰ ਉਹਦੇ ਨਾਲ ਵੀ ਕਿਉਂ ਨਹੀਂ ਕੀਤਾ ਕੰਮ।
ਕਰ ਲਈਂ ਗੱਲ ਤਾਂ।
ਆਹੋ।
ਤੂੰ ਵੀ ਤੇਰੇ ਮਾਮੇ ਦਾ ਪਤਾ ਲਿਆਈਂ ਜਾ ਕੇ ਕਿਸੇ ਵੇਲੇ।
ਹਾਂ ਸੱਚ, ਮਾਮਾ ਕਿਵੇਂ ਆ ਹੁਣ? ਮੈਂ ਤਾਂ ਭੁੱਲ ਹੀ ਗਿਆ ਸੀ।
ਚੱਲ ਚੰਗਾ ਹੋ ਗਿਆ, ਯਾਦ ਤਾਂ ਆ ਗਿਆ ਨਾ।
ਉਹ ਦਿਮਾਗ ਮੇਰਾ ਸਿਰ ਦੁਖੀ ਜਾਂਦਾ ਅਸਲ ਤਾਂ, ਸਵੇਰੇ ਚਾਹ ਨਹੀਂ ਮਿਲੀ ਚੱਜ ਦੀ, ਕੀ ਦੱਸਾਂ ਤੈਨੂੰ ਮੈਂ।
ਵੀ ਮਾਮੇ ਦਾ ਚੱਲ ਤੂੰ ਪੁੱਛ ਤਾਂ
ਤੈਨੂੰ ਪਤਾ ਤਾਂ ਹੈਗਾ, ਜਦੋਂ ਚਾਹ ਨਾ ਸਵੇਰੇ ਮਿਲੇ, ਸਾਰਾ ਦਿਨ ਮੇਰਾ ਹੋਰ ਹੀ ਦਿਮਾਗ ਖਰਾਬ ਹੋਇਆ ਰਹਿੰਦਾ।
ਚਾਹ ਤਾਂ ਚੱਲ ਮੈਂ ਬਣਾਉਣੀ ਐ।
ਹਾਂ।
ਉਹਨੇ ਤਾਂ ਮੈਨੂੰ ਚਾਹ ਨਾ ਪਾਣੀ ਆਈ ਨੂੰ ਕੁਛ ਨਹੀਂ ਪੁੱਛਿਆ।
ਅੱਛਾ।
ਤੇ ਚੰਗਾ ਹੋ ਗਿਆ ਤੂੰ ਤੇਰੇ ਮਾਮੇ ਦਾ ਪੁੱਛ ਤਾਂ ਲਿਆ।
ਕਿਵੇਂ ਆ ਮਾਮਾ?
ਮਾਮਾ ਠੀਕ ਐ। ਇਹਨੇ ਤਾਂ ਐਂ ਵੀ ਨਹੀਂ ਪੁੱਛਿਆ ਮੰਮੀ ਮਾਮਾ ਕਿਵੇਂ।
ਹੈਂ?
ਨਾਂ ਹੀ ਨਹੀਂ ਲੈਤਾ। ਸਮਾਂ ਐਂ ਕਰਨ ਲੱਗੀ, ਤੂੰ ਬਿਨ ਦੱਸੇ ਵਗ ਗਈ, ਤੂੰ ਐਂ ਕਰਤਾ, ਤੂੰ ਉਹ ਕਰਤਾ। ਹੁਣ ਮੈਂ ਇਹਦੇ ਹਰ ਇੱਕ ਥਾਂ ਇਹਦੇ ਮੂਹਰੇ ਸਾਈਨ ਕਰਕੇ ਜਾਇਆ ਕਰਾਂ, ਮੈਂ ਜਾਣਾ ਗਾ, ਇਹ ਮੇਰੀ ਸੱਸ ਆ ਕਿ ਮੈਂ ਇਹਦੀ ਸੱਸ ਆਂਗੀ?
ਇਹ ਤਾਂ ਗਲਤ ਗੱਲ ਆ ਮਾਂ ਫਿਰ ਇਹਦੀ ਯਾਰ। ਮੈਂ ਗੱਲ ਕਰਕੇ ਆਉਣਾ ਇਹਦੇ ਨਾਲ।
ਜਾ ਕਰਿਆ ਗੱਲ।
ਕਰ ਤੂੰ ਇੰਨੇ ਚਾਹ ਬਣਾ ਲਾ ਮਾਂ।
ਬਣਾਉਣੀ। ਜੇ ਤੂੰ ਗੱਲ ਕਰ ਲਈ ਤਾਂ ਖਬਰਾਂ ਲੋਟ ਹੀ ਆ ਜੇ। ਜਦੋਂ ਮੈਂ ਕੁਛ ਕਹਿਣੀ ਉਦੋਂ ਤਾਂ ਮੂਹਰੇ ਹੋ ਕੇ ਅੱਗਾ ਵਗ ਲੈ, ਨਾ ਮਾਂ ਐਂ ਕਰ ਲੂਗੀ, ਨਾ ਮਾਂ ਐਂ ਕਰ ਲੂਗੀ। ਸਮਾਂ ਮੈਂ ਤਾਂ ਕਹਿੰਦੀ ਇਹਦੇ ਚਾਪੜੇ ਲਾਇਆ ਕਰ ਦੋ ਚਾਰ, ਫੇਰ ਇਹਨੂੰ ਕੋਈ ਨਾ ਕੋਈ ਲੱਖਣ ਆਊ ਕੰਮ ਕਰਨ ਦਾ। ਕਿੱਥੋਂ ਧਰੀ ਪਈ ਸੀ ਕਰਮਾਂ 'ਚ।
ਆ ਮਾਂ ਕਿਹਦੇ ਨਾਲ ਬੋਲੀ ਜਾਂਦੀ ਹੈ? ਮੈਨੂੰ ਲੱਗਦਾ ਜੱਸ ਆ ਗਿਆ। ਲਾਉਂਦੀ ਹੋਣੀ ਚੁਗਲੀਆਂ, ਹੋਰ ਇਹਦੇ ਕੋਲ ਕੀ ਕੰਮ ਹੈ? ਪਤਾ ਨਹੀਂ ਇੰਨਾ ਕਿੱਥੋਂ ਬੋਲਦੀ ਹੈ, ਕੀ ਖਾਂਦੀ ਹੈ, ਸਵੇਰ ਤੇ ਬੋਲਣ ਲੱਗ ਜਾਂਦੀ ਹੈ। ਜੇ ਮੈਂ ਨਾ ਕੁਝ ਕਰੂੰਗੀ, ਆ ਕੇ ਮੈਨੂੰ ਬੋਲਣ ਲੱਗ ਜਾਂਦੀ ਹੈ, ਫਿਰ ਜੱਸ ਨੂੰ ਚੁਗਲੀਆਂ ਲਾਉਂਦੀ ਹੈ। ਇਹ ਨਾ ਆਪਸ 'ਚ ਕਲੇਸ਼ ਹੀ ਕਰਵਾਈ ਜਾਂਦੇ ਆ ਸਾਡਾ। ਮੈਂ ਕੀ ਕਹਿਣਾ ਵੀ ਕਾਹਨੂੰ ਬੋਲਣਾ ਇਹਦੇ ਅੱਗੇ, ਕਾਹਨੂੰ ਬੋਲਣਾ, ਮੈਂ ਸੋਚਦੀ ਆ, ਪਰ ਇਹ ਨਹੀਂ ਟਿਕਦੀ। ਪਤਾ ਨਹੀਂ ਕੀ ਕੁਛ ਕਹੀ ਜਾਂਦੀ ਆ ਉਹਨੂੰ। ਮੈਨੂੰ ਲੱਗਦਾ ਜੱਸ ਆ ਗਿਆ ਇੱਧਰ। ਕੱਪੜੇ ਤੈਅ ਕਰਨ ਲੱਗ ਗਈ, ਐਂ ਤਾਂ ਹੋ ਜਾਊਗਾ ਵੀ ਕੱਪੜੇ ਤੈਅ ਕਰਨ ਲੱਗ ਗਈ।
ਹਰਪ੍ਰੀਤ।
ਹਾਂਜੀ।
ਕੱਪੜੇ ਤੈਅ ਕਰ ਰਹੀ ਆ?
ਹੋਰ ਜੀ।
ਮੈਂ ਤੈਨੂੰ ਐ ਪੁੱਛਣਾ ਸੀ। ਯਾਰ, ਤੂੰ ਮਾਂ ਦਾ ਹੁਣ ਸਰ ਕਾਹਤੋਂ ਮੂਡ ਆਫ ਕਰਤਾ?
ਮੈਂ ਕਰਤਾ?
ਉਹ ਤਾਂ ਐਂ ਕਹੀ ਜਾਂਦੀ ਆ ਕਿ ਨਾ ਮੈਨੂੰ ਚਾਹ ਪਾਣੀ ਪੁੱਛਿਆ, ਨਾ ਕੁਛ ਵਾਸਤਾ, ਨਾ ਮਾਮੇ ਦਾ ਵੀ ਨਹੀਂ ਪੁੱਛਿਆ, ਹੋਰ ਤਾਂ ਹੋਰ ਉਲਟਾ ਤੂੰ ਗਲ ਪੈ ਗਈ ਵੀ ਬਿਨਾਂ ਦੱਸੇ ਭਾਗੀ ਮਾਂ।
ਪਾਗਲ ਹੈ ਮੈਂ ਜਿਹੜਾ ਗਲ ਪਾਉਂਗੀ? ਤੁਸੀਂ ਦੱਸ ਤਾਂ ਦਿੱਤਾ ਸੀ ਵੀ ਮਾਂ ਮਾਮੇ ਕੋਲ ਗਈ ਆ, ਫਿਰ ਮੈਨੂੰ ਕੀ ਲੋੜ ਆ ਬੋਲਣ ਦੀ?
ਫਿਰ ਤੂੰ ਲਾਂਭੇ ਕਾਹਤੋਂ ਦਿੱਤੇ ਹੈਗੇ ਮਾਂ ਨੂੰ ਵੀ ਤੂੰ ਬਿਨਾਂ ਦੱਸੇ ਭਾਗੀ ਮੈਨੂੰ?
ਯਾਰ, ਮੈਂ ਕਿਉਂ ਲਾਂਭੇ ਦਊਂਗੀ?
ਵੀ ਸਾਰੇ ਕੰਮ-
ਜਿਹੜਾ ਕਿਹੜਾ ਆਉਂਦਾ ਮੈਨੂੰ ਬੋਲਣ ਲੱਗ ਜਾਂਦਾ।
ਯਾਰ, ਬੋਲਣ ਨਹੀਂ, ਮਾਂ ਨੇ ਮੈਨੂੰ ਸੱਚੀ ਬਹੁਤ ਕੁਝ ਸੁਣਾਇਆ ਹੈਗਾ।
ਯਾਰ ਆ ਕੇ। ਕੀ ਸੁਣਾਇਆ?
ਆਹੀ ਵੀ ਤੂੰ ਐਂ ਇੰਨਾ ਕੁਝ ਬੋਲੀ, ਨਾਲੇ ਸਵੇਰ ਦਾ ਕੋਈ ਕੰਮ ਵੀ ਨਹੀਂ ਕੀਤਾ ਤੂੰ ਬਾਹਰ, ਸਾਰੇ ਕੰਮ ਕਹਿੰਦੀ ਐਂ ਪਏ ਹੈਗੇ। ਯਾਰ, ਮਾੜੇ ਮੋਟੇ ਦਾ ਕੰਮ ਸਵੇਰੇ ਕਰ ਲਿਆ ਕਰ ਯਾਰ।
ਮੈਂ ਤਾਂ ਕੰਮ ਵਾਲੀ ਉਡੀਕੀ ਜਾਂਦੀ ਸੀ। ਮੈਂ ਤਾਂ ਮਾਂ ਨੇ ਦੱਸਿਆ ਵੀ ਮੈਂ ਤਾਂ ਹਟਾਤੀਆਂ, ਵੀ ਤੈਨੂੰ ਕਾਹਦੇ ਵਾਸਤੇ ਲੈਂਦੇ, ਕੰਮ ਕਰਨ ਵਾਸਤੇ ਲਿਆਂਦੇ ਭਈ ਤੂੰ ਕੰਮ ਕਰ ਲੈ, ਤੇਰੇ ਵਾਸਤੇ ਨਹੀਂ ਇਹ ਸਾਰੇ ਕੰਮ। ਹੁਣ ਮੈਨੂੰ ਕੀ ਪਤਾ।
ਉਹ ਯਾਰ, ਫੇਰ ਹੁਣ ਜੇ ਉਹ ਨਹੀਂ ਆਈਆਂ ਸੀ, ਤੂੰ ਮਾੜਾ ਮੋਟਾ ਤਾਂ ਕਰ।
ਹਟਾਤੀਆਂ।
ਫਿਰ ਤੂੰ ਕਰ ਲੈਂਦੀ ਜੇ ਉਹ ਹਟਾਤੀਆਂ ਸੀ।
ਤੇ ਫਿਰ ਮੈਨੂੰ ਦੱਸ ਦਿੰਦੇ, ਮੈਨੂੰ ਤਾਂ ਐ ਸੀ ਵੀ ਉਹਨਾਂ ਨੂੰ ਆਉਣਗੇ, ਕਰ ਲੈਣਗੇ।
ਯਾਰ, ਐਂ ਥੋੜੀ ਹੁੰਦਾ, ਥੋੜੀ ਜਿਹੀ ਜ਼ਿੰਮੇਵਾਰੀ ਸਮਝਿਆ ਕਰ ਆਪਦੀ।
ਅੱਛਾ, ਮਾਂ ਨੇ ਇਹ ਤਾਂ ਦੱਸਤਾ ਵੀ ਮੈਂ ਇਹ ਕੁਝ ਬੋਲਿਆ ਵੀ ਮਾਮੇ ਦਾ ਪਤਾ ਨਹੀਂ ਲਿਆ, ਵੀ ਬਾਗੀ ਮੈਨੂੰ ਬਿਨਾਂ ਦੱਸੇ, ਤੇ ਮਾਂ ਨੇ ਇਹ ਨਹੀਂ ਕਿਹਾ ਵੀ ਮੈਂ ਤਾਂ ਮੁੰਡਾ ਫਸਾਤਾ ਤੇਰੇ ਵਰਗੀ 'ਚ ਹੈ, ਸਾਨੂੰ ਜੇ ਪਤਾ ਹੁੰਦਾ ਮੈਂ ਵਿਆਹ ਨਾ ਕਰਦੀ, ਐ ਨਾ ਕਰਦੀ। ਉਦੋਂ ਇਹ ਗੱਲਾਂ ਨਹੀਂ ਕਹੀਆਂ ਮਾਂ ਨੇ।
ਉਹ ਯਾਰ, ਮੈਨੂੰ ਨਹੀਂ ਪਤਾ ਯਾਰ, ਜੇ ਮੈਂ ਉੱਧਰ ਜਾਣਾ ਤਾਂ ਉੱਧਰੋਂ ਮਾਂ ਲੱਗ ਜਾਂਦੀ ਐ, ਐਂ ਕਰਦੀ ਐ ਨੂੰਹ, ਐਂ ਕਰਦੀ ਐ। ਜੇ ਤੇਰੇ ਕੋਲੇ ਆਉਣਾ, ਤੂੰ ਮਾਂ ਦੀਆਂ ਬੁਰਾਈਆਂ ਕਰਨ ਲੱਗ ਜਾਂਦੀ ਐ। ਮੈਂ ਵਿਚਾਲੇ ਫਸ ਗਿਆ।
ਫਸੀ ਤਾਂ ਮੈਂ ਆ, ਜਿਹੜੇ ਕਿਹੜੇ ਸੁਣਦੀ ਆ ਤੁਹਾਡੀਆਂ ਵੀ ਤੇ ਨਾਲੇ ਮਾਂ ਦੀਆਂ ਵੀ, ਨਾਲੇ ਮੈਂ ਸਾਰਾ ਕੰਮ
ਓਏ, ਤੂੰ ਕਾਹਨੂੰ ਫਸੀ ਆ, ਮੈਂ ਹੀ ਫਸਿਆ। ਜਿੰਨਾ ਟਾਈਮ ਇੱਥੇ ਘਰੇ ਰਹਿਣਾ ਨਾ, ਉਨਾ ਟਾਈਮ ਕਲੇਸ਼ ਹੁੰਦਾ। ਮੇਰਾ ਤਾਂ ਇੰਜ ਹੀ ਕਰਦਾ ਘਰ ਛੱਡ ਕੇ ਹੀ ਵਗ ਜਾ।
ਨਾ ਕਲੇਸ਼ ਕਰਨ ਨੂੰ।
ਫੇਰ ਖੁਸ਼ ਹੋਏਂਗੀ।
ਹੁਣ ਹੋ ਜਾ ਖੁਸ਼। ਇਹੀ ਕੁਛ ਭਾਲਦੀ ਸੀ ਨਾ ਇਹ ਵੀ ਹਾਂ ਇਹ ਲੜਨ ਦੋਨੇ ਜਣੇ, ਬਥੇਰਾ ਖੁਸ਼ ਹੁੰਦੀ ਹੋਣੀ ਬਾਹਰ। ਪਤਾ ਨਹੀਂ ਇਹ ਕਿੱਥੇ ਨਿਕਲ ਗਿਆ ਹੁਣ ਸਿਆਪਾ। ਜੇ ਘਰੇ ਘੁਰੇ ਨਾ ਆਇਆ, ਮੁੜ ਕੇ ਇਹ ਮੇਰੇ ਸਿਰ ਤੇ ਬੈਠੀ ਰਹੂਗੀ ਵੀ ਤੂੰ ਕੁਛ ਕਹਿ ਤਾ ਮੁੰਡੇ ਨੂੰ, ਘਰ ਛੱਡ ਕੇ ਵਗ ਗਿਆ। ਮੈਂ ਤਾਂ ਹੋਰ ਹੀ ਟੈਨਸ਼ਨਾਂ ਨਹੀਂ ਮੁੱਕਦੀਆਂ, ਇਹ ਨਵੀਂ ਤੋਂ ਨਵੀਂ ਟੈਨਸ਼ਨ ਖੜੀ ਕਰ ਦਿੰਦਾ ਇਹ ਮੇਰੇ ਵਾਸਤੇ। ਮੇਰਾ ਤਾਂ ਜੀ ਕਰਦਾ ਘਰ ਜਿਹਾ ਛੱਡ ਕੇ ਭੱਜ ਜਾਂ। ਬਸ ਇੱਕ ਵਾਰ ਮੈਨੂੰ ਇਹ ਘਰੋਂ ਬਾਹਰ ਜਾਣ ਲੱਗ ਜਾ, ਫਿਰ ਦੇਖੀ ਇਹਨਾਂ ਨੂੰ ਦੱਸਦੀ ਆ ਮੈਂ।
ਕੀ ਹੋ ਗਿਆ ਜੱਸ, ਸਿਰ ਜਿਹਾ ਸਿੱਟੀ ਬੈਠਾ ਹੈ?
ਉਹ ਕਿਵੇਂ ਆ ਜੱਸੂ?
ਵਧੀਆ, ਤੂੰ ਦੱਸ ਕੀ ਹੋ ਗਿਆ?
ਤੂੰ ਇੱਧਰ? ਉਹ ਬਸ ਯਾਰ, ਊਈਂ ਸਿਰ ਜਾ ਦੁਖਣ ਲੱਗ ਗਿਆ ਯਾਰ, ਘਰੇ ਕਲੇਸ਼ ਹੀ ਨਹੀਂ ਲੋਟ ਆਉਂਦਾ ਯਾਰ, ਤੈਨੂੰ ਕੀ ਦੱਸਾਂ।
ਕਿਉਂ, ਕੀ ਗੱਲ ਹੋ ਗਈ?
ਬਸ ਯਾਰ, ਮੈਨੂੰ ਤਾਂ ਐ ਸੀ ਵਿਆਹ ਕਰਕੇ ਸੌਖੀ ਜ਼ਿੰਦਗੀ ਹੋ ਜਾਂਦੀ ਐ, ਪਰ ਮੈਨੂੰ ਤਾਂ ਹੁਣ ਪਤਾ ਲੱਗਦਾ ਵਿਆਹ ਕਰਕੇ ਤਾਂ ਸਿਆਪੇ ਹੀ ਬੜੇ ਨੇ ਯਾਰ।
ਬਹੁਤ ਸਿਆਪੇ, ਪੁੱਛ ਨਾ।
ਆਹੋ, ਹੁਣ ਤਾਂ ਤੂੰ ਵੀ ਦੱਸਦਾ, ਪਹਿਲਾਂ ਦੱਸ ਦਿੰਦਾ ਮੈਂ ਨਾ ਕਰਾਉਂਦਾ ਵਿਆਹ।
ਮੈਂ ਤਾਂ ਆਖਿਆ ਹੀ ਸੀ ਤੈਨੂੰ।
ਕਦੋਂ ਕਿਹਾ ਸੀਗਾ? ਤੂੰ ਤਾਂ ਕਰਾ ਲਾ, ਕਰਾ ਲਾ, ਕਰਾ ਲਾ।
ਆਖਿਆ ਨਹੀਂ ਸੀ?
ਉਹ ਕਿੱਥੇ ਆਖਿਆ ਸੀ ਯਾਰ, ਹੁਣ ਤਾਂ ਤੂੰ ਵੀ ਮੁੱਕਰੀ ਜਾਂਦਾ ਯਾਰ।
ਹੁਣ ਕੀ ਗੱਲ ਹੋ ਗਿਆ?
ਗੱਲ ਯਾਰ ਹੁਣ ਯਾਰ ਉਹੀ ਗੱਲ ਹੈ ਯਾਰ, ਮੈਂ ਤਾਂ ਵਿਚਾਲੇ ਫਸ ਗਿਆ ਮਾਂ ਦੇ ਤੇ ਤੇਰੀ ਭਾਬੀ ਦੇ।
ਭਰਜਾਈ ਬੋਲਦੀ ਹੈ ਕੁਛ?
ਕੀ ਦੱਸਾਂ ਤੈਨੂੰ ਮੈਂ, ਸਮਝ ਨਹੀਂ ਆਉਂਦੀ। ਜੇ ਮੈਂ ਮਾਂ ਦਾ ਪੱਖ ਲੈਣਾ, ਇੱਕ ਦੂਜੇ ਨਾਲ ਲੜੀ ਜਾਂਦੀਆਂ। ਮਾਂ ਕਹਿੰਦੀ ਉਹ ਕੰਮ ਨਹੀਂ ਕਰਦੀ, ਉਹਨੂੰ ਚਾਹ ਨਹੀਂ ਬਣਾਉਣੀ ਆਉਂਦੀ, ਰੋਟੀ ਨਹੀਂ ਬਣਾਉਣੀ ਆਉਂਦੀ। ਉਹ ਕਹਿੰਦੀ ਆ, ਮੈਨੂੰ ਆਉਂਦਾ ਸਾਰਾ ਕੁਝ, ਮੈਨੂੰ ਮਾਂ ਐ ਚੋਬੇ ਲਾਉਂਦੀ ਹੈਗੀ, ਘਰਦਿਆਂ ਬਾਰੇ ਉਹ ਕਹਿੰਦੀ ਆ, ਪੁੱਠਾ ਸਿੱਧਾ ਕਹਿੰਦੀ ਆ। ਹੁਣ ਮੈਂ ਦੱਸਾਂ, ਮੈਂ ਤਾਂ ਵਿਚਾਲੇ ਫਸ ਗਿਆ ਯਾਰ। ਜੇ ਮੈਂ ਮਾਂ ਨੂੰ ਕਹਿਣਾ ਤਾਂ ਹਰਪ੍ਰੀਤ ਗਾਲਾਂ ਦਿੰਦੀ ਆ, ਜੇ ਹਰਪ੍ਰੀਤ ਨੂੰ ਕਹਿਣਾ ਕੁਛ ਤਾਂ ਮਾਂ ਗਾਲਾਂ ਦਿੰਦੀ ਆ। ਹੁਣ ਮੈਂ ਕੀ ਕਰਾਂ?
ਉਹੀ ਗੱਲ ਬੁੜੀਆਂ ਦੇ ਵਿਚਾਲੇ ਫਸ ਜਾਂਦਾ ਬੰਦਾ ਯਾਰ।
ਮੈਂ ਤਾਂ ਫਿਰ ਉਹੀ ਤਾਂ ਗੱਲ ਹੈ ਯਾਰ, ਅੱਕ ਕੇ ਬਾਹਰ ਆ ਕੇ ਬਹਿ ਗਿਆ। ਤੁਸੀਂ ਆਪਦਾ ਰਹੋ ਘਰੇ, ਮੈਂ ਤਾਂ ਜਾਂਦਾ ਹੀ ਨਹੀਂ ਘਰੇ ਯਾਰ।
ਓਏ ਐ ਨੀ ਕੁਛ ਹੁੰਦਾ, ਚੱਲ ਹੁਣ ਜਦੋਂ ਕਾਲਜ ਜਾਣ ਲੱਗ ਗਈ, ਠੀਕ ਹੈ, ਇਹ ਵਗ ਜਾਇਆ ਕਰੂ ਆਪਦੇ, ਮਾਂ ਮੁੜ ਕੇ ਆਪੇ ਕੰਮ ਕਰੀ ਜਾਇਆ ਕਰੂਗੀ।
ਉਹ ਰੌਲਾ ਤਾਂ ਉਹ ਐ ਸੀ ਵੀ ਯਾਰ ਥੋੜਾ ਮੋਟਾ ਸਹਾਰਾ ਹੋ ਜੂ, ਵਿਆਹ ਤਾਂ ਤਾਂ ਹੀ ਕਰਾਇਆ ਸੀ ਵੀ ਮਾਂ ਹੁਣ ਸਾਰਾ ਦਿਨ ਉਹ ਹੋਈ ਜਾਂਦੀ ਆ ਉਹੀ ਤਾਂ ਗੱਲ ਹੈ ਯਾਰ।
ਚੱਲ ਦਿਨੇ ਦਿਨੇ ਮਾਂ ਕਰ ਲੂ ਆ ਕੇ ਆਪਦਾ ਜਿੰਨਾ ਕਰ ਲਿਆ ਕਰੂਗੀ।
ਹੁਣ ਮਾਂ ਗਈ ਹੋਈ ਸੀ, ਪਹਿਲੀ ਗੱਲ ਤਾਂ ਯਾਰ ਚਾਹ ਨਹੀਂ ਮੈਨੂੰ ਚੱਜ ਦੀ ਮਿਲੀ, ਨਾ ਰੋਟੀ ਮਿਲੀ ਹੈ ਚੱਜ ਦੀ। ਚੱਲ ਇਹ ਵੀ ਛੱਡ ਖਹਿੜਾ ਯਾਰ। ਹੁਣ ਮਾਂ ਜਦੋਂ ਵਾਪਸ ਆਈ ਹੈ, ਨਾ ਤਾਂ ਮਾਂ ਨੂੰ ਬੁਲਾਇਆ ਚੱਜ ਨਾਲ, ਉੱਤੋਂ ਕਲੇਸ਼ ਕਰ ਲਿਆ।
ਠੀਕ ਹੈ।
ਹੁਣ ਮੈਂ ਦੱਸ ਕੀ ਕਰਾਂ?
ਬਸ।
ਨਾ ਇੱਕ ਐਂ ਵੀ ਨਹੀਂ ਸਵੇਰ ਦਾ ਕਿ ਕੁਛ ਕੰਮ ਨਹੀਂ ਕਰਿਆ ਯਾਰ।
ਕੰਮ ਵਾਲੀ ਲਾ ਕੇ ਦੇਖ ਲਓ ਹੁਣ।
ਕੰਮ ਵਾਲੀ ਹੁਣ ਯਾਰ ਲੱਗੀਆਂ ਸੀ, ਹੁਣ ਅਗਲੇ ਜਵਾਬ ਦੇ ਗਈਆਂ, ਹੁਣ ਐ ਥੋੜੀ ਥਿਆਉਂਦੀਆਂ ਗੀਆਂ, ਹੌਲੀ ਹੌਲੀ ਥਿਆਉਂਦੀਆਂ ਕੰਮ ਵਾਲੀਆਂ ਵੀ।
ਤਾਂ ਪਤਾ ਕਰ ਲਓ।
ਕਰ ਤਾਂ ਲਵਾਂਗੇ, ਗੱਲ ਤਾਂ ਐ ਮਾੜੀ ਮੋਟੀ ਜ਼ਿੰਮੇਵਾਰੀ ਤਾਂ ਹੁੰਦੀ ਐ ਯਾਰ।
ਉਹ ਹੁੰਦੀ ਹੈ। ਮਾੜਾ ਮੋਟਾ ਨਾ ਪਿਆਰ ਨਾਲ ਸਮਝਾ ਤੂੰ ਨਾਲੇ ਤਾਂ ਨਾਲੇ ਮਾਂ ਨੂੰ ਵੀ ਕਹਿ ਮਾੜਾ ਮੋਟਾ, ਪਤਾ ਹੈ ਵੀ ਬੁੜੀਆਂ ਤੇ ਵੀ ਹੁੰਦੀਆਂ ਐ।
ਪਿਆਰ ਨਾਲ ਤਾਂ ਯਾਰ ਪਤਾ ਮੈਨੂੰ।
ਇੱਕ ਪਾਸੇ ਨਹੀਂ ਕੰਮ ਹੁੰਦਾ, ਦੋਨੇ ਪਾਸੇ ਹੁੰਦਾ।
ਯਾਰ ਮੇਰੇ ਗਲ ਪੈ ਜਾਂਦੇ ਆ ਯਾਰ ਦੋਨੇ, ਮੈਂ ਤਾਂ ਕਿਸੇ ਨੂੰ ਕੁਛ ਕਹਿਣ ਜੋਗਾ ਨਹੀਂ ਹੈਗਾ ਯਾਰ।
ਮੈਂ ਤਾਂ ਦੇਖਿਆ ਸਾਰਾ ਕੁਝ, ਮੈਨੂੰ ਤਾਂ ਪਤਾ ਹੈ ਵੀ ਕੀ ਕੰਮ ਹੁੰਦੇ ਆ ਘਰਾਂ 'ਚ।
ਓ ਯਾਰ ਜੇ ਪਤਾ ਤੂੰ ਮੈਨੂੰ ਦੱਸ ਦਿੰਦਾ ਪਹਿਲਾਂ, ਮੈਂ ਨਾ ਕਰਾਉਂਦਾ ਕੁਛ ਯਾਰ।
ਉਹ ਇਹ ਤਾਂ ਕਰਾਉਣਾ ਹੀ ਪੈਂਦਾ ਫਿਰ।
ਬਸ ਯਾਰ।
ਆ ਕੇ ਆਖਰ ਨੂੰ ਵਿਆਹ ਤਾਂ ਕਰਾਉਣਾ ਹੀ ਪਊਗਾ, ਕਿੰਨਾ ਕੁ ਟਾਈਮ ਤੇ ਬੈਠਾ ਰਹੇਗਾ?
ਯਾਰ ਉਹੀ ਤਾਂ ਗੱਲ ਆ ਯਾਰ, ਕੀ ਪਤਾ ਸੀ ਐ ਮੈਂ ਤਾਂ ਵਿਚਾਲੇ ਫਸ ਲੂੰਗਾ।
ਚੱਲ ਹੌਲੀ ਹੌਲੀ ਸੈੱਟ ਹੋ ਜਾਊਗਾ।
ਸੈੱਟ ਤਾਂ ਹੋ ਜੇ ਤਾਂ ਵਧੀਆ ਯਾਰ, ਨਹੀਂ ਤਾਂ ਬਾਹਲਾ ਔਖਾ ਭਰਾਵਾ।
ਦੋਨਾਂ ਨੂੰ ਨਾ ਪਿਆਰ ਨਾਲ ਸਮਝਾਈ, ਮਾਂ ਨੂੰ ਅੱਡ ਸਮਝਾ ਦੀ ਵੀ ਮਾਂ ਵੀ ਦੇਖ ਲਾ ਵੀ ਜਿੰਨਾ ਕੁ ਕਰਦੀ ਹੈ ਕਿਰਾਂ, ਜੇ ਹੌਲੀ ਹੌਲੀ ਕਰਨ ਲੱਗੂਗੀ, ਜੇ ਤੂੰ ਉਹਨੂੰ ਆਹੀ ਪਹਿਲਾਂ ਜੇ ਤੂੰ
ਮੈਂ ਤਾਂ ਬਈ ਸਮਝਾ ਸਮਝਾ ਦੇਖ ਲੈ, ਨਾ ਤਾਂ ਮਾਂ ਸਮਝਦੀ ਐ ਤੇ ਨਾ ਹਰਪ੍ਰੀਤ ਸਮਝਦੀ ਐ।
ਉਹਨੂੰ ਕਹਦੇ ਜੇ ਤੂੰ 2 ਮਹੀਨੇ ਇਹਨੂੰ ਟਾਈਮ ਦੇਂਗੀ ਨਾ ਵੀ ਮੇਰੀ ਨੂੰਹ ਨਹੀਂ ਵੀ ਇਹ ਧੀ ਹੈ ਨਾ, ਵੀ ਚੱਲ ਕੰਮ ਕਰਕੇ ਉਹ ਕਰੂ, ਫੇਰ ਹੀ ਨੂੰਹ ਅੱਗੇ ਕੰਮ ਕਰਦੀ ਹੈ। ਜੇ ਉਹਨੂੰ ਪਹਿਲਾਂ ਹੀ ਆ ਕੇ ਗੁੱਸੇ ਨਾਲ ਬੋਲੀ ਜਾਊਗਾ ਨਾ, ਉਹ ਨਾਲ ਲੜੀ ਜਾਊਗੀ, ਉਹ ਢੀਠ ਹੋ ਜਾਊਗੀ ਅੱਗੋਂ ਜਮਾਂ।
ਗੱਲ ਤਾਂ ਤੇਰੀ ਸਹੀ ਹੈ ਯਾਰ, ਮੈਂ ਬਥੇਰਾ ਕਿਹਾ ਮਾਂ ਨੂੰ ਵੀ ਤੂੰ ਨਾ, ਹਲੇ ਨਵੀਂ ਨਵੀਂ ਵਿਆਹ ਕੇ ਆਈ ਐ, ਵੀ ਤੂੰ ਹੌਲੀ ਹੌਲੀ ਜੀ ਲਾ ਲੂ, ਹੌਲੀ ਹੌਲੀ ਕੰਮ ਕਰਨ ਲੱਗ ਜੂ।
ਉਹ ਵੀ ਹਾਂ, ਉਹ ਵੀ ਅੱਗੋਂ ਸੋਚਦੀ ਹੈ ਵੀ ਮੈਂ ਆ ਕੇ ਇੱਥੇ ਬਗਾਨਾ ਆਪਦਾ ਘਰ ਛੱਡ ਕੇ ਆਈ ਹਾਂ, ਠੀਕ ਹੈ, ਆਉਣ ਸਾਰ ਇੱਥੇ ਮੈਨੂੰ ਬੋਲੀ ਜਾਂਦੇ ਆ, ਉਹਨੂੰ ਵੀ ਥੋੜਾ ਜਿਹਾ ਨਾ ਚਾਹੀਦਾ ਹੈਗਾ ਵੀ ਆਏ ਵੀ ਮਾਤਾ ਪਿਆਰ ਨਾਲ ਹੈਂਡਲ ਕਰ ਲੇ, ਜਿਹੜੀ ਕੁਝ ਨਹੀਂ ਆਉਂਦਾ ਨਾ ਵੀ ਚੱਲ ਉਹ ਸਿਖਾ ਦੇ ਉਹਨੂੰ।
ਉਹੀ ਗੱਲ ਹੈ, ਇਹ ਗੱਲ ਤਾਂ ਹੋ ਜਾਂਦਾ। ਯਾਰ ਹਾਂ, ਦੋਨਾਂ ਦੀ ਹੱਕ ਹੈ ਯਾਰ, ਸਮਝਣਾ ਤਾਂ ਦੋਨਾਂ ਨੂੰ ਹੀ ਪਊਗਾ।
ਦੋਨਾਂ ਦਾ ਹੈਗਾ।
ਦੇਖ ਲੈ, ਕੱਲਾ ਇੱਕ ਸਮਝ ਲੇ, ਦੂਜਾ ਝੁਕੇ ਨਾ, ਫਿਰ ਉਹ ਗੱਲ ਬਣਦੀ ਨਹੀਂ, ਦੋਨਾਂ ਨੂੰ ਝੁਕਣਾ ਪਊਗਾ।
ਬਾਕੀ ਆਏਂ ਬਾਕੀ ਇਹਦਾ ਵੀ ਹੈ, ਇਹਨੂੰ ਵੀ ਹੁਣ ਕੰਮ ਜੇ ਮਾਤਾ ਕਹਿੰਦੀ ਆ ਨਾ ਵੀ ਆਹ ਕਰ, ਵੀ ਇਹਨੂੰ ਵੀ ਕਰਨਾ ਪਊਗਾ ਵੀ ਹਾਂ ਵੀ ਮਾਤਾ ਵੀ ਤੂੰ ਕਿਹਾ ਵੀ ਚੱਲ ਮੈਂ ਕਰਦੀ ਆ, ਵੀ ਆਪਦਾ ਅੱਗੇ ਨਾਲੋਂ ਸੁਧਾਰੇ ਕੰਮ ਨੂੰ।
ਹਾਂ, ਮਾੜਾ ਮੋਟਾ ਤਾਂ ਕਰਨਾ ਚਾਹੀਦਾ ਹੈ।
ਬਾਕੀ ਚੱਲ ਜਦੋਂ ਕਾਲਜ ਲੱਗ ਗਈ ਮਗਰੋਂ ਫਿਰ ਨਾਲੇ ਤਾਂ ਅੱਧਾ ਦਿਨ ਤਾਂ ਟੱਪ ਜਾ ਕਰੂ ਇਹਨਾਂ ਦਾ।
ਯਾਰ ਹੁਣ ਉਹ ਤਾਂ ਗੱਲ ਤੇਰੀ ਮੈਂ ਮੰਨਦਾ, ਚੱਲ ਆਏ ਆ ਵੀ ਨੌਕਰੀ ਲੈ ਲੂ ਪੜ੍ਹ ਲਿਖ ਕੇ ਹਨਾ, ਕੀ ਆ ਬਾਹਰ ਆਪਦਾ ਨੌਕਰੀ ਕਰ ਲੋ।
ਬਾਕੀ ਹੌਲੀ ਹੌਲੀ ਫਰਕ ਪੈ ਜਾਂਦਾ ਘਰ ਦਾ, ਜਿਵੇਂ ਜਿਵੇਂ ਇਕੱਠੇ ਰਹਿਣਗੀਆਂ ਨਾ ਹੌਲੀ ਹੌਲੀ ਫਰਕ ਪਊਗਾ ਘਰ ਦਾ, ਇੱਕਦਮ ਨਹੀਂ ਇੰਨਾ ਫਰਕ ਪੈਂਦਾ। ਆਏ ਗਏ ਨੂੰ ਹੁਣ ਦੋਨਾਂ ਨੂੰ ਵਿੱਚ ਇੱਕ ਦੂਜੇ ਦਾ ਸੁਭਾਅ ਸਮਝਣਾ, ਠੀਕ ਹੈ, ਫਰਕ ਪੈਂਦਾ ਥੋੜਾ ਜਿਹਾ।
ਹੋਰ ਤੂੰ ਇੱਧਰ ਕਿੱਧਰ ਅੱਜ ਗੇੜਾ ਮਾਰੀ ਜਾਂਦਾ?
ਮੈਂ ਤਾਂ ਇੱਧਰੋਂ ਹੀ ਆਇਆ ਸੀ, ਘਰੇ ਜਾਂਦਾ ਸੀ ਇੱਧਰ।
ਅੱਛਾ।
ਮੈਂ ਤੈਨੂੰ ਦੇਖ ਕੇ ਮੈਂ ਕਿਹਾ ਇੰਜ ਕਿਵੇਂ ਬੈਠਾ।
ਚੱਲ ਵਧੀਆ ਕੀਤਾ।
ਬਾਕੀ ਤੂੰ ਟੈਨਸ਼ਨ ਨਾ ਲੈ ਇਸ ਗੱਲੋਂ, ਹੌਲੀ ਹੌਲੀ ਸੈੱਟ ਹੋ ਜਾਊਗਾ ਆਪਦਾ, ਟੈਨਸ਼ਨ ਨਾ ਲਿਆ ਕਰ।
ਚੱਲ ਮੈਂ ਦੇਖਦਾ ਯਾਰ ਦੁਬਾਰੇ ਸਮਝਾ ਕੇ, ਹੁਣ ਘਰੇ ਤਾਂ ਵੜਨਾ ਹੀ ਪਊਗਾ, ਘਰੋਂ ਬਾਹਰ ਤਾਂ ਰਹਿ ਨਹੀਂ ਸਕਦੇ। ਚੱਲ ਯਾਰ ਚੰਗਾ ਫਿਰ, ਹੱਥ ਨਹੀਂ ਮਿਲਦਾ।
ਚੱਲ ਚੰਗਾ, ਮੈਂ ਜਾਂਦਾ।
ਚੰਗਾ ਚੰਗਾ ਚੰਗਾ।
ਠੀਕ ਹੈ।
Okay okay.